ਪਰਮਾਤਮਾ ਦੀ ਕਿਰਪਾ ਨਾਲ ਆਪਣੀਆਂ ਚਾਰ ਫੂਡ ਕਾਰਟਸ ਹੋ ਗਈਆਂ ਇੱਕ ਤੋਂ, ਹਨਾ। ਡੇਲੀ ਸਾਡੀ ਇੱਕ ਅੱਧੇ ਬੰਦੇ ਨਾਲ ਤੇ ਇਹ ਕਨਸੈਪਟ ਤੇ ਗੱਲ ਹੁੰਦੀ ਹੁੰਦੀ ਹੈ। ਸਾਡੇ ਕੋਲੇ ਓਪਰਚੁਨਿਟੀ ਹੈ ਨਹੀਂ, ਸਾਡੇ ਕੋਲੇ ਪੈਸਾ ਹੈ ਨਹੀਂ ਲਾਉਣ ਨੂੰ, ਜਾਂ ਸਾਨੂੰ ਕੋਈ ਸਿਖਾਉਣ ਵਾਲਾ ਹੈ ਨਹੀਂ। ਮੈਂ ਕਹਿੰਦਾ ਵੀ ਉਹਨਾਂ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਾਂਗੇ, ਜਦੋਂ ਮਰਜ਼ੀ ਆ ਜਾਣ, ਜਿੱਥੇ ਕਹਿਣਗੇ ਉੱਥੇ ਬਈ ਫੂਡ ਕਾਰਟ ਵੀ ਕਰਵਾ ਕੇ ਦੇਵਾਂਗੇ।
ਲੜਦੇ ਕਿੰਨਾ ਕਹਿ ਦੋਨੇ ਭਰਾ?
ਲੜੇ ਤਾਂ ਅਸੀਂ ਕਦੇ ਮੈਨੂੰ ਲੱਗਦਾ ਛੋਟੇ ਹੁੰਦੇ ਹੀ ਲੜੇ ਆ ਜੀ, ਤੇ ਉਸ ਤੋਂ ਬਾਅਦ ਅਸੀਂ ਕਦੇ ਲੜੇ ਵੀ ਹੈ ਨਹੀਂ ਜੀ।
ਹਾਂ, ਤੇ ਇੱਥੇ ਤਾਂ ਕਾਰਡ ਦੇ ਝੜਕ ਝੁੜਕ ਦਾ, ਉਹ ਯਾਰ ਤੂੰ ਆਹ ਕੀ ਕਰਤਾ, ਇਹ ਕਦੇ ਨਾ ਕਦੇ ਹੁੰਦਾ ਇੱਥੇ ਚੱਲਦੇ।
ਮਾੜਾ ਮੋਟਾ ਹੋ ਜਾਂਦਾ ਜੀ ਕਈ ਵਾਰੀ।
ਹਾਂ, ਬਾਈ ਨਾਲ ਲੜ ਪਏ ਹੋ ਤਾਂ ਇੱਥੇ ਆ ਕੇ ਕਿਹਾ ਵੀ ਅੱਜ ਆਪੇ ਜਾ, ਮੈਂ ਨਹੀਂ ਜਾਣਾ, ਆਪੇ ਸਾਂਭੋ ਆਪੇ ਸਾਰਾ ਕੁਝ।
ਨਹੀਂ ਨਹੀਂ, ਇਦਾਂ ਦਾ ਤਾਂ ਨਹੀਂ ਹੁੰਦਾ ਹੈਗਾ ਕਦੇ ਵੀ। ਅਹ ਮੌਕੇ ਤੇ ਹੋ ਜਾਂਦਾ, ਪਰ ਉਸ ਤੋਂ ਬਾਅਦ ਫਿਰ ਉਹੋ ਜਿਹਾ ਹੀ ਹੋ ਜਾਂਦਾ ਵੀ ਦੋ ਕੁ ਮਿੰਟ ਬਸ ਠੀਕ ਆ, ਉਸ ਤੋਂ ਬਾਅਦ ਚਲੋ ਚੱਲੀਏ ਕੰਮ ਤੇ। ਰਿਸ਼ਤੇਦਾਰ ਵੀ ਕਹਿੰਦੇ ਸੀਗੇ ਤੇ ਵੀ ਬਾਅਦ ਚ ਵੀ ਕਹਿੰਦੇ ਰਹੇ ਆ ਵੀ ਤੂੰ ਕਿੱਧਰ ਉੱਧਰ ਖੜੀ ਆ ਜਾਂ ਜੋ ਵੀ ਹੈ, ਤਾਂ ਹੁਣ ਸਾਰੇ ਕਹਿੰਦੇ ਆ ਬਹੁਤ ਬੈਸਟ ਆ। ਹੁਣ ਇਨਫੈਕਟ ਜਿਹੜੇ ਮੇਰੇ ਰਿਸ਼ਤੇਦਾਰ ਆ ਉਹ ਕਹਿ ਰਹੇ ਆ ਵੀ ਅਸੀਂ ਆਪਦੇ ਬੇਟੇ ਨੂੰ ਇਹ ਕਰਕੇ ਦੇਣਾ।
ਮੈਂ ਤਾਂ ਮੈਨੂੰ ਤਾਂ ਇਹ ਪਤਾ ਲੱਗਿਆ ਤੁਹਾਡੇ ਬ੍ਰਦਰ ਵੀ ਆ ਗਏ।
ਹਾਂਜੀ, ਮੈਂ ਆਪਣੇ ਲੋਕ ਸੁਣਦੇ ਆ ਵੀ ਨਹੀਂ ਇੱਥੇ ਖੜਨਾ ਕੁੜੀ ਲਈ ਸੇਫ ਨਹੀਂ ਹੈਗਾ, ਤਾਂ ਮੈਂ ਕਹਿੰਦੀ ਹਾਂ ਵੀ ਉਦਾਂ ਦੀ ਇੱਕ ਪਰਸੈਂਟ ਵੀ ਉਹੋ ਜਿਹੀ ਗੱਲ ਨਹੀਂ ਹੈਗੀ, ਮੈਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਈ।
ਕਹਿੰਦੇ ਪੰਜਾਬ ਦੇ ਵਿੱਚ ਪੈਸਾ ਸੜਕਾਂ ਤੇ ਪਿਆ ਹੈ। ਬਹੁਤ ਸਾਰੇ ਲੋਕ ਕਹਿ ਰਹੇ ਨੇ ਪੰਜਾਬ ਦੀਆਂ ਸੜਕਾਂ ਦੇ ਉੱਪਰ ਜਾਓਗੇ ਤਾਂ ਕਮਾਈ ਹੋ ਜਾਊਗੀ। ਪੰਜਾਬ ਦੇ ਬਹੁਤ ਸਾਰੇ ਨੌਜਵਾਨ ਹੈ ਜਿਹੜੇ ਹੁਣ ਸੜਕਾਂ ਦੇ ਉੱਤੇ ਚਲੇ ਗਏ, ਆਪਣਾ ਕਾਰੋਬਾਰ ਸ਼ੁਰੂ ਕਰ ਦਿੱਤਾ ਹੈ। ਬਹੁਤ ਸਾਰੀਆਂ ਕਾਰਟਸ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਇੱਥੋਂ ਤੱਕ ਕਿ ਜੂਸ ਦਾ ਕੰਮ, ਹੋਰ ਬਹੁਤ ਸਾਰੇ ਕੰਮ ਹੈ ਜਿਹੜੇ ਉਹਨਾਂ ਦੇ ਵਿੱਚ ਪੰਜਾਬ ਦਾ ਨੌਜਵਾਨ ਜਿਹੜਾ ਹੁਣ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਜਿਹੜੇ ਨੌਜਵਾਨ ਹਮੇਸ਼ਾ ਵਿਦੇਸ਼ਾਂ ਵੱਲ ਭੱਜਦੇ ਸੀ ਤਾਂ ਹੁਣ ਵਿਦੇਸ਼ਾਂ ਤੋਂ ਮੁੜਨ ਵੀ ਲੱਗ ਪਏ ਨੇ। ਤਾਂ ਐਸੀ ਹੀ ਤਸਵੀਰ ਅੱਜ ਬਠਿੰਡਾ ਦੀ ਦਿਖਾ ਰਹੇ ਹਾਂ। ਤਾਂ ਇੱਕ ਬਠਿੰਡਾ ਦੇ ਵਿੱਚ ਇੱਕ ਬਹੁਤ ਸੋਹਣੀ ਕਾਰਟ ਜਿਹੜੀ ਲੱਗੀ ਹੋਈ ਦਿਖਾਈ ਦੇ ਰਹੀ ਹੈ। ਜੇਕਰ ਇਸ ਕਾਰਟ ਦੀਆਂ ਤਸਵੀਰਾਂ ਦੇਖੋਗੇ ਤਾਂ ਬਹੁਤ ਪਿਆਰੀ ਆ, ਤਾਂ ਬਣੀ ਵੀ ਬਹੁਤ ਸੋਹਣੀ ਆ, ਸਾਫ਼ ਸਫਾਈ ਵੀ ਬਹੁਤ ਜ਼ਿਆਦਾ ਆ, ਕਿਉਂਕਿ ਬਹੁਤ ਸਾਰੇ ਜਿਹੜੇ ਇੱਥੇ ਕਸਟਮਰ ਆਉਂਦੇ ਨੇ ਸ਼ਹਿਰ ਦੇ ਨੇ, ਤਾਂ ਉਹ ਹਮੇਸ਼ਾ ਕਹਿੰਦੇ ਨੇ ਵੀ ਸਾਫ਼ ਸਫਾਈ ਜਿੰਨੀ ਹੋਊਗੀ ਉਨੀ ਵਧੀਆ ਹੋਊਗੀ। ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਬੜੀ ਮਿਹਨਤ ਦੇ ਨਾਲ ਜਿਹੜਾ ਆਪਣਾ ਕੰਮ ਆ ਉਹ ਕਰ ਰਹੇ ਨੇ। ਤਾਂ ਇਹਦੇ ਵਿੱਚ ਸਭ ਤੋਂ ਵੱਡਾ ਵੱਖਰਾ ਪੁਆਇੰਟ ਇਹ ਆ ਵੀ ਇਹ ਦੋ ਭਰਾਵਾਂ ਦਾ ਸੁਮੇਲ ਆ, ਦੋ ਭਰਾਵਾਂ ਨੇ ਰਲ ਕੇ ਇਹ ਜਿਹੜਾ ਕੰਮਕਾਰ ਹੈ ਉਹ ਕਰ ਰਹੇ ਨੇ। ਤਾਂ ਇੱਕ ਭਰਾ ਪਹਿਲਾਂ ਇੱਥੇ ਸੀ, ਇੱਕ ਵਿਦੇਸ਼ ਦੇ ਵਿੱਚ ਸੀ। ਤਾਂ ਜਦੋਂ ਦੇਖਿਆ ਵੀ ਵੱਡੇ ਭਰਾ ਨੇ ਵਧੀਆ ਕਾਰੋਬਾਰ ਕੀਤਾ, ਬਹੁਤ ਵਧੀਆ ਕਾਰੋਬਾਰ ਕੀਤਾ, ਉਸ ਨੂੰ ਲੈ ਕੇ ਤਾਂ ਜਦੋਂ ਛੋਟਾ ਭਰਾ ਹੈ ਉਹ ਵੀ ਵਿਦੇਸ਼ ਦੇ ਵਿੱਚੋਂ ਆਪਣਾ ਕੰਮਕਾਰ ਛੱਡ ਕੇ ਹੁਣ ਪੰਜਾਬ ਵੱਲ ਪਹੁੰਚ ਗਿਆ। ਕਹਿੰਦੇ ਪੰਜਾਬ ਤੋਂ ਜਹਾਜ਼ ਭਰ ਭਰ ਕੇ ਵਿਦੇਸ਼ਾਂ ਵੱਲ ਜਾਂਦੇ ਸੀ, ਪਰ ਹੁਣ ਵਿਦੇਸ਼ਾਂ ਤੋਂ ਪੰਜਾਬ ਵੱਲ ਜਿਹੜੀਆਂ ਵਾਪਸੀ ਫੇਰੀਆਂ ਪੈਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਪੰਜਾਬ ਕਹਿੰਦੇ ਸਾਡੇ ਸਿਉਣੇ ਦੀ ਚਿੜੀ, ਇੱਥੇ ਕੋਈ ਕਮੀ ਨਹੀਂ। ਕੰਮ ਕਰਨ ਵਾਲੇ ਹੋਣੇ ਚਾਹੀਦੇ ਆ, ਕੰਮ ਦੀ ਕਮੀ ਨਹੀਂ। ਮਿਹਨਤ ਕਰਨ ਵਾਲਾ ਹੋਣਾ ਚਾਹੀਦਾ, ਕੰਮ ਦੀ ਕੋਈ ਕਮੀ ਨਹੀਂ। ਤੁਸੀਂ ਦੇਖ ਸਕਦੇ ਹੋ ਨੌਜਵਾਨ ਬੜੀ ਮਿਹਨਤ ਦੇ ਨਾਲ ਜਿਹੜਾ ਆਪਣਾ ਕਾਰੋਬਾਰ ਆ ਉਹ ਕਰ ਰਹੇ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਇਸ ਕਾਰਟ ਦੀਆਂ। ਆਪਾਂ ਗੱਲਬਾਤ ਵੀ ਬਾਈ ਜੀ ਹੁਣਾਂ ਨਾਲ ਕਰਾਂਗੇ ਵੀ ਕਿਸ ਤਰ੍ਹਾਂ ਇਹ ਦਿਮਾਗ ਦੇ ਵਿੱਚ ਇਹ ਕਾਰੋਬਾਰ ਬਾਰੇ ਆਇਆ, ਕਿਸ ਤਰ੍ਹਾਂ ਸ਼ੁਰੂ ਕੀਤਾ ਤੇ ਅੱਜ ਕਿੱਥੇ ਜੇ ਖੜੇ ਨੇ, ਕਿਉਂਕਿ ਇਹ ਸਭ ਤੋਂ ਵੱਡੀ ਗੱਲ ਹੈ। ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆਂ ਵੀ ਕਿਸ ਤਰ੍ਹਾਂ ਚੱਲ ਰਿਹਾ ਕਾਰੋਬਾਰ ਤੇ ਹੁਣ ਰੁਝਾਨ ਕਿਸ ਤਰ੍ਹਾਂ ਲੋਕਾਂ ਦਾ। ਬਾਈ, ਸਵਾਗਤ ਹੈ ਤੁਹਾਡਾ ਪ੍ਰਾਈਮ ਏਸ਼ੀਆ ਦੇ ਬਹੁਤ ਬਹੁਤ।
ਤਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਸਵਾਗਤ ਕਰਦਾ ਵੀ ਤੁਸੀਂ ਕਵਰ ਕਰਨ ਪਹੁੰਚੇ ਹੋ, ਤੇ ਜਿਹੜੇ ਸਰੋਤੇ ਦੇਖ ਰਹੇ ਨੇ ਸਭ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਬਈ ਜਿਵੇਂ ਮੈਂ ਕਿਹਾ ਵੀ ਦੋ ਭਾਈਆਂ ਦਾ ਸੁਮੇਲ, ਕਹਿੰਦੇ ਵੀ ਅੱਜ ਕੱਲ੍ਹ ਤਾਂ ਸ਼ਰੀਕਾਂ ਦੇ ਤੌਰ ਤੇ ਗਿਣਿਆ ਜਾਂਦਾ। ਕਹਿੰਦੇ ਵੀ ਜਦੋਂ ਛੋਟੇ ਹੁੰਦੇ ਆ ਉਦੋਂ ਹੀ ਪਿਆਰ ਵੱਧ ਹੁੰਦਾ, ਪਰ ਕਹਿੰਦੇ ਵੱਡੇ ਭਾਈ ਨੇ ਤੇ ਛੋਟੇ ਭਾਈ ਦੇ ਜਿਹੜਾ ਆਪਸੀ ਪਿਆਰ ਨੂੰ ਐਂ ਦਿਖਾਇਆ ਵੀ ਵੱਡੇ ਭਰਾ ਨੇ ਕਿਹਾ ਤੇ ਛੋਟਾ ਵਿਦੇਸ਼ ਛੱਡ ਕੇ ਆ ਗਿਆ।
ਬਿਲਕੁਲ ਬਾਈ, ਇਹ ਸਟਾਰਟਿੰਗ ਦੇ ਵਿੱਚੋਂ ਹੀ ਸਾਡੇ 'ਚ ਕੋਈ ਇਦਾਂ ਦਾ ਕੁਝ ਵੀ ਨਹੀਂ ਸੀਗਾ ਵੀ ਅਸੀਂ ਅਲੱਗ ਸੋਚਦੇ ਹੋਈਏ ਜਾਂ ਉਹ ਹੋਰ ਕੁਝ ਸੋਚਦਾ ਹੋਵੇ। ਜਿਹੜੀ ਗੱਲ ਮੈਂ ਕਹਿ ਦੇਣੀ ਉਹ ਉਹਨੇ ਮੰਨ ਲੈਣੀ ਸੀ। ਸਟਾਰਟਿੰਗ ਤੋਂ ਵੀ ਐਂ ਹੋਇਆ ਸੀ ਤੇ ਹੁਣ ਵੀ ਫੋਰਨ ਦੇ ਵਿੱਚ ਸੀਗਾ, ਜਦੋਂ ਲਾਸਟ ਟਾਈਮ ਆਪਣੀ ਗੱਲ ਹੋਈ ਸੀ ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਮੈਂ ਉਹਨੂੰ ਵਾਪਸ ਸੱਦ ਲੈਣਾ। ਤੇ ਜਦੋਂ ਮੈਂ ਇਹ ਬਿਜ਼ਨਸ ਦੇ ਵਿੱਚ ਆਏ, ਬਿਜ਼ਨਸ ਸਟਾਰਟ ਕੀਤਾ, ਤੇ ਮੈਂ ਉਹਨੂੰ ਪਹਿਲਾਂ ਕਿਹਾ ਸੀਗਾ ਵੀ ਤੈਨੂੰ ਵਾਪਸ ਆਉਣਾ ਪੈਣਾ। ਹਾਲਾਂਕਿ ਸੈਲਰੀ ਵਧੀਆ ਸੀ, ਜੌਬ ਵੀ ਵਧੀਆ ਸੀਗੀ, ਪਰ ਜਦੋਂ ਮੈਂ ਸਟਾਰਟ ਕਰਤਾ ਬਿਜ਼ਨਸ ਤੇ ਫਿਰ ਮੈਂ ਉਸਨੂੰ ਦੋ ਕੁ ਮਹੀਨਿਆਂ ਬਾਅਦ ਆਖਿਆ ਸੀ, ਮੈਂ ਕਿਹਾ ਵੀ ਆ ਜਾ, ਤੇ ਉਹਨੇ ਪਹਿਲੇ ਫੋਨ ਤੇ ਆ ਗਿਆ ਬਾਈ, ਕੋਈ ਆਏ ਨਹੀਂ ਸੀਗਾ ਵੀ
ਜਿਵੇਂ ਪੰਜਾਬੀ 'ਚ ਆਪਣੀ ਕਹਾਵਤ ਆ ਵੀ ਆ ਜਾ ਮਿੱਤਰਾ ਹੁਣ ਕੰਮ ਤਿਉਹਾਰ ਹੈ।
ਹਾਂ ਬਿਲ ਬਿਲਕੁਲ ਬਿਲਕੁਲ ਜੀ ਬਾਈ, ਆਏ ਨਹੀਂ ਸੀਗਾ ਵੀ ਯਾਰ ਉਹ ਕਹੂਗਾ ਵੀ ਮੇਰਾ ਇੱਥੇ ਵਧੀਆ ਸਿਸਟਮ ਬਣਿਆ ਹੋਇਆ ਨਾ, ਤਿੰਨ ਸਾਲ ਉੱਥੇ ਲਾ ਕੇ ਆਇਆ ਉਹ, ਤਿੰਨ ਸਾਲ ਬਹੁਤ ਹੁੰਦੇ ਆ ਇੱਕ ਜਗ੍ਹਾ ਤੇ ਰਹਿਣਾ। ਤੇ ਉਹਨੇ ਇੱਕ ਵਾਰੀ ਵੀ ਨਹੀਂ ਆਇਆ ਆਖਿਆ ਬਾਈ, ਉਦੋਂ ਵੀ ਮਤਲਬ ਗਰਮੀ ਦਾ ਟਾਈਮ ਹੀ ਸੀ ਜਦੋਂ ਇੱਥੇ ਸੱਦਿਆ ਸੀ।
ਹੂੰ ਜਦੋਂ ਕਹਿੰਦੇ ਵੀ ਜੱਟਾਂ ਦੇ ਮੁੰਡੇ ਰੇਹੜੀਆਂ ਨਹੀਂ ਲਾਉਂਦੇ ਹੁੰਦੇ, ਇੱਕ ਕਹਾਵਤ ਬਣੀ ਹੁੰਦੀ ਹੈ। ਕਹਿੰਦੇ ਵੀ ਇੱਕ ਕਹਾਵਤ ਨੂੰ ਕਿਤੇ ਨਾ ਕਿਤੇ ਹੁਣ ਤੁਸੀਂ ਪਾਸੇ ਜ਼ਰੂਰ ਉਸ ਤੋਂ ਗਏ ਹੋ, ਫਰਕ ਜ਼ਰੂਰ ਉਹ ਤੋਂ ਪਿਆ।
ਹਾਂਜੀ
ਕਿਵੇਂ ਲੱਗਿਆ ਲੋਕਾਂ ਦਾ ਰੁਝਾਨ, ਪਿਆਰ ਕਿਸ ਤਰ੍ਹਾਂ ਮਿਲਿਆ, ਹੁਣ ਲੋਕ ਕਹਿੰਦੇ ਕੀ ਨੇ?
ਬਈ, ਸਟਾਰਟਿੰਗ ਤੇ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਬਹੁਤ ਮੁਸ਼ਕਲ ਸੀਗਾ, ਟਫ ਸੀਗਾ ਇੱਥੇ ਖੜ੍ਹਨਾ ਹਨਾ, ਕਿਉਂਕਿ ਜਿਹੜੇ ਹੋਰ ਲੋਕਾਂ ਦਾ ਤਾਂ ਪਤਾ ਨਹੀਂ, ਜਿਹੜੇ ਜਾਣ ਪਛਾਣ ਦੇ ਹੁੰਦੇ ਨੇ ਉਹ ਲੱਤਾਂ ਖਿੱਚਦੇ ਨੇ ਵੀ ਤੁਸੀਂ ਰੇਹੜੀ ਲਾਈ ਜਾਂਦੇ ਹੋ, ਇਹ ਆਪਣਾ ਕੰਮ ਨਹੀਂ ਹੈਗਾ। ਪਰ ਹੁਣ ਕੀ ਹੁੰਦਾ, ਜਦੋਂ ਹੁਣ ਇੱਕ ਸਾਲ ਹੋ ਗਿਆ ਪਰਮਾਤਮਾ ਦੀ ਕਿਰਪਾ ਨਾਲ ਆਪਣੀਆਂ ਚਾਰ ਫੂਡ ਕਾਰਟਸ ਹੋ ਗਈਆਂ ਇੱਕ ਤੋਂ ਹਨਾ, ਤਾਂ
ਨਹੀਂ, ਮੈਨੂੰ ਇਹੀ ਇਹੀ ਚੀਜ਼ ਦਾ ਇਹੀ ਚੀਜ਼ ਕਹਾਉਣੀ ਸੀ ਵੀ ਇੱਕ ਤੋਂ ਚਾਰ ਤੇ ਆ ਗਏ ਆ।
ਹਾਂਜੀ, ਤੇ ਹੁਣ ਉਹ ਰੁਝਾਨ ਹੋਰ ਤਰੀਕੇ ਦਾ। ਹੁਣ ਉਹ ਪਹਿਲਾਂ ਉਹ ਇਹ ਕਹਿੰਦੇ ਹੁੰਦੇ ਸੀ ਆ ਕੇ ਵੀ ਤੁਸੀਂ ਰੇਹੜੀ ਵਾਲਾ ਕਿੱਧਰ ਕੰਮ ਕਰੀ ਜਾਂਦੇ ਹੋ, ਇਹ ਆਪਣੇ ਵਾਲਾ ਕੰਮ ਨਹੀਂ। ਹੁਣ ਕਹਿੰਦੇ ਵੀ ਇਹ ਕੰਮ ਬਹੁਤ ਵਧੀਆ ਹੈ, ਤੁਸੀਂ ਵਧੀਆ ਡਿਸੀਜਨ ਲੈਤਾ ਇੱਕ ਸਾਲ ਪਹਿਲਾਂ, ਤੇ ਵੀ ਸਾਡੇ ਬੱਚਿਆਂ ਨੂੰ ਵੀ ਇਹ ਕੰਮ ਸਿਖਾਓ ਤੁਸੀਂ, ਅਸੀਂ ਵੀ ਇਹੀ ਕਰਨਾ।
ਮੈਨੂੰ ਇਹ ਪਤਾ ਲੱਗਿਆ ਕਹਿੰਦੇ ਬਾਈ ਦੇ ਬਹੁਤ ਸਾਰੇ ਰਿਸ਼ਤੇਦਾਰ ਵੀ ਕਹਿੰਦੇ ਹੁਣ ਆ ਕੇ ਕਹਿ ਦਿੰਦੇ ਆ ਵੀ ਯਾਰ ਆਹ ਕਣਕ ਜੀ ਇਸ ਵਾਰੀ ਵਾਲੀ ਵੇਚ ਲਈਏ, ਅਗਲੇ ਵਾਰੀ ਭਾਵੇਂ ਦੋ ਕਿੱਲੇ ਠੇਕੇ ਤੇ ਦੇ ਦਿਆ ਕਰਾਂਗੇ, ਭਾਈ ਅਸੀਂ ਤਾਂ ਇਸ ਵਾਲੇ ਕੰਮ 'ਚ ਆਉਣਾ ਹੈ।
ਬਿਲਕੁਲ ਬਾਈ ਜੀ, ਜਿਵੇਂ ਮੈਂ ਸਟਾਰਟਿੰਗ ਤੋਂ ਤੁਹਾਨੂੰ ਦੱਸਿਆ ਸੀ ਵੀ ਪਹਿਲਾਂ ਅਸੀਂ ਆਪਦੇ ਬੰਦਿਆਂ ਨੂੰ ਚੱਕਾਂਗੇ ਉੱਪਰ ਹਨਾ, ਉਹ ਉਹਦੇ ਨਾਲ ਹੀ ਜਿਵੇਂ ਇੱਕ ਝੀਲਾਂ ਤੇ ਫੂਡ ਕਾਰਟ ਲੱਗੀ ਆਪਣੀ, ਇੱਕ ਤਲਵੰਡੀ ਸਾਬੋ ਲੱਗੀ, ਉਹ ਵੀ ਮੇਰੇ ਆਪਣੇ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਮਾਮਾ ਜੀ ਵੀ ਇੱਥੇ ਆ ਰਹੇ ਨੇ ਕਾਰਟ ਦੇ ਉੱਤੇ, ਹਨਾ। ਤੇ ਹੋਰ ਵੀ ਇੱਕ ਦੋ ਰਿਸ਼ਤੇਦਾਰ ਨੇ ਜਿਹੜੇ ਕਹਿ ਰਹੇ ਨੇ ਸਾਨੂੰ ਵੀ ਯਾਰ ਅਸੀਂ ਵੀ ਇਹ ਕੰਮ।
ਮਾਮਾ ਜੀ ਨੇ ਪਹਿਲਾਂ ਤਾਂ ਐਂ ਹੀ ਕਿਹਾ ਹੋਣਾ, ਉਹ ਕਿੱਧਰ ਆ ਮੁੰਡਿਆ ਨਵਾਂ ਕੰਮ ਕਰ ਲਿਆ ਭਾਣਜਾ, ਛੱਡ ਯਾਰ ਕਿੱਧਰ ਨਾਲ ਬਹੂ ਨੂੰ ਖੜਾਇਆ ਕਰੇਗਾ ਰੇਹੜੀ ਕਿੱਧਰ।
ਬਿ- ਬਿਲਕੁਲ ਬਾਈ, ਸਟਾਰਟਿੰਗ ਦੇ ਉੱਤੇ ਤਾਂ ਸਾਰਿਆਂ ਦੇ ਹੀ ਰੁਝਾਨ ਇਦਾਂ ਦਾ ਸੀ, ਕਿਉਂਕਿ ਹੁਣ ਮਾਮਾ ਜੀ ਹੋਰੇ ਵੀ ਸਟਾਰਟਿੰਗ ਦੇ ਉੱਤੋਂ ਖੇਤੀਬਾੜੀ ਨਾਲ ਜੁੜੇ ਸੀ, ਸਾਡਾ ਪਰਿਵਾਰ ਵੀ ਖੇਤੀਬਾੜੀ ਨਾਲ ਜੁੜਿਆ ਸੀ। ਤਾਂ ਉਹ ਅਸਲ ਦੇ ਵਿੱਚ ਉਹਨਾਂ ਦੇ ਬਈ ਮਾਈਂਡ ਸੈੱਟ ਹੈ ਹੀ ਨਹੀਂ ਸੀਗੇ ਇਦਾਂ ਦੇ ਵੀ ਆਪਾਂ ਵੀ ਬਿਜ਼ਨਸ ਕਰ ਸਕਦੇ ਹਾਂ। ਤਾਂ ਉਹ ਸਟਾਰਟਿੰਗ ਤੋਂ ਉਹਨਾਂ ਦਾ ਦਿਮਾਗ ਇਦਾਂ ਹੀ ਭਰਿਆ ਗਿਆ ਸੀ ਵੀ ਆਪਾਂ ਜ਼ਿਮੀਂਦਾਰ ਹਾਂ ਤੇ ਆਪਾਂ ਬਸ ਖੇਤੀ ਕਰਨੀ ਹੈ। ਚਾਰ ਕਿੱਲੇ ਆਏ ਸਾਲ ਵਧਾ ਲੈਂਦੇ ਸੀ ਵੀ ਠੇਕੇ ਤੇ ਹੋਰ ਲੈ ਲਈਏ, ਕੰਬਾਈਨਾਂ ਲੈ ਲਈਏ, ਹਨਾ।
ਹੂੰ
ਤਾਂ ਉਹਨਾਂ ਦਾ ਮਾਈਂਡ ਸੈੱਟ ਉਦਾਂ ਦਾ ਸੀ। ਹੁਣ ਜਦੋਂ ਉਹ ਇੱਥੇ ਮੇਰੇ ਕੋਲੇ ਆਉਂਦੇ ਨੇ ਤਾਂ ਹੁਣ ਉਹਨਾਂ ਦੇ ਦਿਮਾਗ 'ਚ ਹੋਰ ਚੀਜ਼ਾਂ ਚੱਲਦੀਆਂ ਨੇ।
ਹੂੰ ਨਾ ਉਹ ਕਹਿੰਦੇ ਕੀ ਹੁੰਦੇ ਸੀ ਉਦੋਂ?
ਉਦੋਂ ਬਸ ਬਾਈ ਉਹੀ ਵੀ ਵੀ ਯਾਰ ਤੁਸੀਂ ਕਿੱਧਰ ਆ ਨਾ, ਵੀ ਬੜਾ ਔਖਾ ਹੁੰਦਾ, ਪੰਗਾ ਲੈ ਲਿਆ ਤੁਸੀਂ, ਵੀ ਵਧੀਆ ਤੁਸੀਂ ਬਾਹਰ ਚੱਲ ਜਾਂਦੇ, ਵਧੀਆ ਸੀਗਾ, ਓਪਰਚੁਨਿਟੀ ਸੀਗੀ ਤੁਹਾਡੇ ਕੋਲੇ, ਤੇ ਵੀ ਤੁਸੀਂ ਬਾਹਰ ਜਾਣਾ ਸੀਗਾ, ਵੀ ਰੇਹੜੀ ਜਿਹੀ ਲਾਏ ਕਿੱਧਰ ਖੜੇ ਹੋ ਨਾ।
ਪੰਗਾ ਜਿਹਾ ਲੈ ਲਿਆ।
ਵੀ ਥੋੜਾ ਜਿਹਾ ਮਹਿਸੂਸ ਕਰਦੇ ਸੀ ਵੀ ਯਾਰ ਵੀ ਜਿਵੇਂ ਹੁਣ ਆਪਾਂ ਨਹੀਂ ਕਹਿੰਦੇ ਆਪਣਾ ਇੱਕ ਛੋਟਾ ਰਿਸ਼ਤੇਦਾਰ ਉਹਦੇ ਕੋਲ ਜਾਣ ਤੋਂ ਆਪਾਂ ਘਬਰਾਉਣੇ ਆ, ਹਨਾ, ਵੀ ਯਾਰ ਤੇ ਵੱਡੇ ਕੋਲੇ ਭੱਜ ਕੇ ਜਾਂਦੇ ਆ। ਉਹ ਉਦਾਂ ਦਾ ਥੋੜਾ ਜਿਹਾ ਮੈਨੂੰ ਲੱਗਦਾ ਹੁੰਦਾ ਸੀ ਵੀ ਸਾਡੇ ਜਿਹੜੇ ਰਿਸ਼ਤੇਦਾਰ ਨੇ ਕੁਛ ਨਾ ਕੁਛ ਪ੍ਰੈਜ਼ੈਂਟ ਫੀਲ ਕਰ ਰਹੇ ਨੇ ਵੀ ਯਾਰ ਜੇ ਕੀ ਦੱਸਾਂਗੇ ਵੀ ਉਹ ਕੀ ਕਰਦੇ, ਵੀ ਰੇਹੜੀ ਲਾਉਂਦੇ ਆ। ਤੇ ਹੁਣ ਉਹ ਥੋੜਾ ਜਿਹਾ ਮਾਣ ਮਹਿਸੂਸ ਕਰਦੇ ਨੇ ਇਹ ਦੱਸਣ।
ਕਿੱਥੇ ਤਾਂ ਐਂ ਕਹਿਣਾ ਸੀ ਵੀ ਸਾਡਾ ਭਾਣਜਾ ਆਹ ਫਲਾਣਾ ਕੰਮ ਕਰਦਾ, ਤੇ ਕਿੱਥੇ ਕਹਿੰਦੇ ਯਾਰ ਵੀ ਭਾਣਜੇ ਨੇ ਯਾਰ ਆਹ ਕੰਮ ਕਰ ਲਿਆ।
ਹਾਂਜੀ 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 ਹਾਂਜੀ
ਇੱਕ ਉਹ ਸੋਚ।
ਬਿਲ ਬਿਲਕੁਲ ਅਹ ਮੇਰੇ ਨਾਲ ਇੱਕ ਰਿਸ਼ਤੇਦਾਰ ਸੀਗੇ, ਚਲੋ ਨਾਮ ਤਾਂ ਨਹੀਂ ਲੈਣਾ, ਉਹ ਕਹਿੰਦੇ ਹੁੰਦੇ ਸੀ ਵੀ ਯਾਰ ਅਸੀਂ ਕਦੋਂ ਕਵਾਂਗੇ ਵੀ ਸਾਡੇ ਬੰਦੇ ਬਾਹਰ ਗਏ ਆ, ਹਨਾ।
ਹਾਏ ਹਾਏ।
ਵੀ ਉਹਨਾਂ ਦੇ ਜਦੋਂ ਆਂਢ ਗੁਆਂਢ ਵਾਲੇ ਕਹਿੰਦੇ ਸੀ ਵੀ ਯਾਰ ਵੀ ਸਾਡਾ ਅਹ, ਰਿਸ਼ਤੇਦਾਰ ਬਾਹਰ ਵਗ ਗਿਆ, ਵੀ ਅਸੀਂ ਕਦੋਂ ਕਵਾਂਗੇ। ਤੇ ਜਦੋਂ ਮੈਂ ਆਹ ਕੰਮ ਕਰ ਲਿਆ ਤਾਂ ਉਹਨਾਂ ਦੀ ਸੋਚ ਤਾਂ ਟੋਟਲੀ ਡਿਫਰੈਂਟ ਸੀਗਾ ਇਹ, ਵੀ ਉਹਨਾਂ ਦੀ ਸੋਚ ਵੀ ਕਦੋਂ ਬਾਹਰ ਜਾਵਾਂਗੇ ਐਂ ਕਵਾਂਗੇ, ਤੇ ਇਹ ਇੱਧਰ ਆ ਕੇ ਖੜ ਗਿਆ।
ਹੂੰ
ਤੇ ਉਦੋਂ ਥੋੜਾ ਜਿਹਾ ਉਹਨਾਂ ਨੂੰ ਵੀ ਲੱਗਿਆ ਸੀ, ਹਨਾ, ਇਹ ਝਟਕਾ ਜਿਹਾ ਲੱਗਿਆ ਸੀ ਵੀ ਯਾਰ ਇਹ ਕੀ ਕੰਮ ਕਰ ਲਿਆ। ਡੈਡੀ ਨੂੰ ਵੀ ਕਹਿੰਦੇ ਸੀ ਵੀ ਤੂੰ ਸਮਝਾ ਮੁੰਡਿਆਂ ਨੂੰ, ਤਾਂ ਫਿਰ ਉਹ ਕਹਿੰਦੇ ਸੀ ਵੀ ਯਾਰ ਹੁਣ ਕੀ ਸਮਝਾਂ, ਵੀ ਸਾਰਾ ਕੁਝ ਇਹਨਾਂ ਨੇ ਇਹਨਾਂ ਦੇ ਸਿਰ ਤੇ ਛੱਡਿਆ, ਮੈਂ ਆਪੇ ਕਰ ਲੈਣ ਜਿਹੜਾ ਕੁਝ ਕਰਨਾ, ਬਾਹਰ ਜਾਣਾ ਬਾਹਰ ਜਾਣਾ, ਇੱਥੇ ਕਰਨਾ ਇੱਥੇ ਕਰ ਲੈਣ।
ਨਹੀਂ ਹੁਣ ਹੁਣ ਆ ਕੇ ਕਹਿੰਦੇ ਆ ਵੀ ਯਾਰ ਹੁਣ ਤਾਂ ਫੂਡ ਚੇਨ ਬਣ ਗਈ, ਹੁਣ ਦਿਨੋਂ ਦਿਨ ਤੁਹਾਡੇ ਕੋਲੇ ਲੋਕ ਆਉਂਦੇ ਨੇ, ਨਵੇਂ ਲੋਕ ਵੀ ਬਹੁਤ ਜੁੜਨਾ ਚਾਹੁੰਦੇ ਨੇ, ਕਿਉਂਕਿ ਨੌਜਵਾਨ ਰੁਝਾਨ ਇੱਧਰ ਕਰ ਰਹੇ ਆ।
ਹਾਂਜੀ ਹਾਂਜੀ।
ਕਿੰਨੇ ਕੁ ਨੌਜਵਾਨ ਜਦੋਂ ਹੁਣ ਤੁਸੀਂ ਇੱਥੇ ਕੇ ਖੜਦੇ, ਕਿੰਨੇ ਕੁ ਨੌਜਵਾਨ ਆ ਕੇ ਪੁੱਛਦੇ ਆ ਤੁਹਾਨੂੰ?
ਅ, ਬਾਈ ਜੀ, ਅ, ਤੁਸੀਂ ਐਂ ਮੰਨ ਲਓ ਵੀ ਡੇਲੀ ਸਾਡੀ ਇੱਕ ਅੱਧੇ ਬੰਦੇ ਨਾਲ ਤੇ ਇਹ ਕਨਸੈਪਟ ਤੇ ਗੱਲ ਹੁੰਦੀ ਹੁੰਦੀ ਹੈ, ਪਰ ਸਾਡਾ ਜਿਹੜਾ ਮੇਨ ਮਕਸਦ ਉਹ ਹੈ ਵੀ ਅਸੀਂ ਸਟਾਰਟਿੰਗ ਦੇ ਉੱਤੇ ਜਿਹੜੇ ਮੇਰੇ ਯਾਰ ਦੋਸਤ ਨੇ, ਮੇਰੇ ਮਿੱਤਰ ਨੇ, ਜਾਂ ਮਾੜੇ ਟਾਈਮ ਦੇ ਵਿੱਚ ਨਾਲ ਹੁੰਦੇ ਸੀ, ਜਾਂ ਜਿਨ੍ਹਾਂ ਤੇ ਅੱਜ ਮਾੜਾ ਟਾਈਮ ਚੱਲ ਰਿਹਾ, ਵੀ ਅਸੀਂ ਇੱਕ ਵਾਰੀ ਉਹਨਾਂ ਨੂੰ ਅਪ ਕਰਨਾ।
ਬਿਲਕੁਲ
ਹੁਣ ਤਲਵੰਡੀ ਸਾਬੋ ਫੂਡ ਕਾਰਟ ਲਾਈ ਹੈ, ਉਹ ਮੁੰਡਾ ਵੀ ਆਪਣਾ ਮਿੱਤਰ ਸੀਗਾ।
ਹੂੰ
ਸਟਾਰਟਿੰਗ ਤੇ ਮੈਂ ਸੋਚਿਆ ਵੀ ਉਸ ਨੂੰ ਆਪਾਂ ਉਹ ਕਰ ਦਈਏ, ਵੀ ਉਸ ਨੂੰ ਅਪ ਕਰਨਾ, ਹਨਾ।
ਬਿਲਕੁਲ ਹੂੰ
ਹੁਣ ਮੋਹਾਲੀ ਦੇ ਵਿੱਚ ਗੱਲ ਚੱਲੀ ਜਾਂਦੀ ਹੈ, ਹੋਰ ਕਈ ਜਗ੍ਹਾ ਤੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਗੱਲ ਚੱਲ ਰਹੀ ਹੈ ਵੀ ਅਸੀਂ ਉੱਥੇ ਬਸ ਜਾਣਾ ਹੈ। ਉਹਨਾਂ ਨੂੰ ਅ, ਅਗਲਾ ਕਹਿੰਦਾ ਵੀ ਯਾਰ ਅਸੀਂ ਫੂਡ ਕਾਰਟ ਕਰਨੀ ਹੈ, ਕਿਉਂਕਿ ਅੱਜ ਕੱਲ੍ਹ ਸਾਰਿਆਂ ਦਾ ਰੁਝਾਨ ਇੱਧਰ ਹੋ ਗਿਆ।
ਹੂੰ
ਇੱਕ ਕਸਟਮਰ ਜਦੋਂ ਆਉਂਦਾ ਬਈ ਫੂਡ ਟੇਸਟ ਕਰ ਦੇਖਦਾ ਆਪਣਾ, ਹਨਾ, ਉਹ ਦੇਖਦਾ ਵੀ ਕੁਆਲਿਟੀ ਵਾਕਈ ਵਧੀਆ ਇਹਨਾਂ ਦੀ।
ਮੈਂ ਇੱਥੇ ਤੁਹਾਨੂੰ ਥੋੜਾ ਰੋਕਦਾ, ਮੈਂ ਕਿਹਾ ਵੱਡੇ ਵੱਡੇ ਬ੍ਰਾਂਡਾਂ ਦੇ ਨਾਂ ਆਉਂਦੇ ਸੀ ਵੀ ਕੋਈ ਅਮਰੀਕਾ ਤੋਂ ਚੱਲਦਾ ਹੈ ਜੀ, ਕੋਈ ਫਲਾਣੀ ਥਾਂ ਤੋਂ ਚੱਲਦਾ, ਕਿਉਂਕਿ ਜ਼ਿਆਦਾਤਰ ਅਮਰੀਕਾ ਦਾ ਫੂਡ ਚੇਨ ਸਭ ਤੋਂ ਕਹਿ ਸਕਦੇ ਹਾਂ ਹਾਰਡ ਹੈ, ਤੇ ਤੇ ਅੱਜ ਕਹਿ ਸਕਦੇ ਵੀ ਜੱਟਾਂ ਦੇ ਮੁੰਡਿਆਂ ਨੇ ਵੀ ਫੂਡ ਚੇਨ ਬਣਾਤੀ।
ਹਾਂਜੀ
ਲੱਗਦਾ ਕਿਤੇ ਨਾ ਕਿਤੇ ਵੀ ਉਹ ਸਮਾਂ ਯਾਦ ਆਉਂਦਾ ਵੀ ਯਾਰ ਵੀ ਪਹਿਲਾਂ ਕਿੱਥੇ ਕਹਿੰਦੇ ਸੀ ਪੰਗਾ ਲਿਆ ਤੇ ਕਿੱਥੇ ਅੱਜ ਵੀ ਲੋਕ ਆ ਕੇ ਇਹ ਕਹਿੰਦੇ ਨੇ।
ਹਾਂ ਬਿਲਕੁਲ ਬਈ, ਹੁਣ ਤਾਂ ਜਦੋਂ ਮਤਲਬ ਪਿੱਛੇ ਦੇਖਦੇ ਹਾਂ ਤਾਂ ਉਦੋਂ ਐਂ ਲੱਗਦਾ ਹੁੰਦਾ ਸੀਗਾ ਵੀ ਯਾਰ ਕਿੱਥੇ ਉਦੋਂ ਕੀ ਸੋਚਦੇ ਸੀ ਆਪਾਂ ਤੇ ਹੁਣ ਕੀ ਸੋਚਦੇ ਆ ਹਨਾ।
ਬਿਲਕੁਲ।
ਤੇ ਹੁਣ ਤਾਂ ਨਾਲ ਦੇ ਵੀ ਇਹੀ ਚੀਜ਼ ਸੋਚਦੇ ਨੇ ਵੀ ਯਾਰ ਵਧੀਆ ਕੀਤਾ ਇਹਨਾਂ ਨੇ, ਚੰਗਾ ਕੀਤਾ। ਵੀ ਹੁਣ ਤਾਂ ਉਹਨਾਂ ਦੇ ਪੇਰੈਂਟਸ ਵੀ ਕਹਿੰਦੇ ਨੇ ਵੀ ਸਾਡੇ ਜਵਾਕ ਵੀ ਕਹਿੰਦੇ ਨੇ ਯਾਰ।
ਸੁਪਨਾ ਕੀ ਹੈ ਹੁਣ ਫੂਡ ਚੇਨ ਦਾ? ਸੁਪਨਾ ਕੀ ਹੈ ਵੀ ਕਿੱਥੋਂ ਤੱਕ ਲੈ ਕੇ ਜਾਣੀ ਹੈ? ਦਿਮਾਗ ਦੇ ਵਿੱਚ ਇੱਕ ਚੱਲਦਾ ਹੋਣਾ ਵੀ ਯਾਰ ਵੀ ਹੁਣ ਬਸ ਬਾਬੇ ਨੇ ਬਾਂਹ ਫੜੀ ਹੈ।
ਬਿਲਕੁਲ ਬਈ, ਸਭ ਤੋਂ ਪਹਿਲਾ ਸੁਪਨਾ ਤਾਂ ਸਾਡਾ ਇਹੀ ਸੀਗਾ ਵੀ ਅਸੀਂ ਆਪਦੇ ਪੰਜਾਬ ਦੇ ਬੰਦਿਆਂ ਨੂੰ, ਆਪਦੇ ਪੰਜਾਬੀ ਭਰਾਵਾਂ ਨੂੰ ਕੰਮ ਦਈਏ। ਉਦੋਂ ਵੀ ਆਪਾਂ ਪਹਿਲਾਂ ਪਹਿਲਾਂ ਆਪਣੀ ਸਟਾਰਟਿੰਗ ਤੇ ਗੱਲ ਇਹ ਹੋਈ ਸੀ ਵੀ ਅਸੀਂ ਕੰਮ ਦੇਣਾ ਆਪਦੇ ਬੰਦਿਆਂ ਨੂੰ, ਤੇ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਜਿੰਨਾ ਕੁ ਅਸੀਂ ਸੋਚ ਲੈਂਦੇ ਹਾਂ ਓਨਾ ਕੁ ਹੋ ਜਾਂਦਾ। ਜਿਵੇਂ ਦੋ ਫੂਡ ਕਾਰਟਸ ਲੱਗੀਆਂ ਨੇ, ਉਹ ਵੀ ਆਪਣੇ ਪੰਜਾਬੀ ਭਰਾ ਨੇ ਤੇ ਮੇਰੇ ਖਾਸ ਮਿੱਤਰ ਨੇ। ਹੁਣ ਵੀ ਮੇਰੇ ਕੋਲੇ ਤੁਸੀਂ ਇਹ ਦੇਖੋ, ਆਪਣੇ ਫੂਡ ਕਾਰਟਸ ਦੇ ਉੱਤੋਂ ਬਈ ਦਸ ਤੋਂ ਪੰਦਰਾਂ ਘਰ ਚੱਲ ਰਹੇ ਨੇ ਅੱਜ ਦੀ ਘੜੀ।
ਬਿਲਕੁਲ।
ਉਹ ਵੀ ਮੁੰਡੇ ਪੰਜਾਬੀ ਨੇ ਜਿਨ੍ਹਾਂ ਦੇ ਘਰ ਚੱਲ ਰਹੇ ਨੇ, ਤੇ ਉਹਨਾਂ ਦਾ ਵੀ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਆਪਾਂ ਸਦਾ ਨੌਕਰ ਬਣਾ ਕੇ ਹੀ ਰੱਖਣਾ। ਉਹਨਾਂ ਨੂੰ ਵੀ ਇਹ ਕਿਹਾ ਹੋਇਆ ਵੀ ਤੁਹਾਨੂੰ ਵੀ ਅਸੀਂ ਛੋਟਾ ਮਾਲਕ ਬਣਾਵਾਂਗੇ। ਉਸ ਤੋਂ ਬਾਅਦ ਉਹਨਾਂ ਦੀ ਕਿਸਮਤ ਆ, ਉਹ ਵੱਧ ਮਿਹਨਤ ਕਰਦੇ ਨੇ, ਕਿੰਨੀ ਮਿਹਨਤ ਕਰਦੇ ਨੇ। ਪਰ ਇੱਕ ਵਾਰੀ ਆਪਣਾ ਟਾਰਗੇਟ ਇਹ ਹੈ ਵੀ ਆਪਣੇ ਜਿੰਨੇ ਪੰਜਾਬੀ ਮੁੰਡੇ ਨੇ ਜਾਂ ਜਿਹੜੇ ਮੁੰਡੇ ਹੌਸਲਾ ਸਿੱਟੀ ਬੈਠੇ ਨੇ ਘਰਾਂ ਦੇ ਵਿੱਚ, ਕਿਉਂਕਿ ਆਪਾਂ ਦੇਖੀਏ ਵੀ ਗੌਰਮੈਂਟ ਜੋਬ ਦੇ ਰਹੀ ਹੈ ਪਰ ਸਾਰਿਆਂ ਨੂੰ ਨਹੀਂ ਮਿਲ ਸਕਦੀ ਬਈ, ਹਰ ਇੱਕ ਕੋਲੇ ਕੁਆਲਿਟੀ ਵੀ ਨਹੀਂ ਹੁੰਦੀ, ਜਾਂ ਕਈ ਵਾਰੀ ਕੀ ਹੁੰਦਾ ਵੀ ਕੰਪੀਟੀਸ਼ਨ ਇੰਨਾ ਟਫ ਹੈ ਵੀ ਹਰ ਇੱਕ ਬੰਦਾ ਉੱਥੇ ਤੱਕ ਨਹੀਂ ਪਹੁੰਚ ਸਕਦਾ।
ਹੁਣ ਮੋਸਟ welcome ਹੈ ਫਿਰ ਪੰਜਾਬੀਆਂ।
ਹੁਣ ਬਈ ਜੀ ਕੋਈ ਵੀ ਬੰਦਾ ਜਿਹੜਾ ਕਹਿੰਦਾ ਹੋਵੇ ਵੀ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਸਾਡੇ ਕੋਲੇ ਓਪਰਚੁਨਿਟੀ ਹੈ ਨਹੀਂ, ਸਾਡੇ ਕੋਲੇ ਪੈਸਾ ਹੈ ਨਹੀਂ ਲਾਉਣ ਨੂੰ, ਜਾਂ ਸਾਨੂੰ ਕੋਈ ਸਿਖਾਉਣ ਵਾਲਾ ਹੈ ਨਹੀਂ, ਮੈਂ ਕਹਿੰਦਾ ਵੀ ਉਹਨਾਂ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਾਂਗੇ, ਜਦੋਂ ਮਰਜ਼ੀ ਆ ਜਾਣ, ਜਿੱਥੇ ਕਹਿਣਗੇ ਉੱਥੇ ਬਈ ਫੂਡ ਕਾਰਟ ਵੀ ਕਰਵਾ ਕੇ ਦੇਵਾਂਗੇ। ਇਵਨ ਕਿ ਅਸੀਂ ਆਪਦੇ ਪੈਸਿਆਂ ਦੇ ਵੀ ਕਰਵਾ ਦਾਂਗੇ, ਪਰ ਬੰਦਾ ਮਿਹਨਤ ਵਾਲਾ ਹੋਵੇ।
ਲੋਕਾਂ ਦਾ ਰੁਝਾਨ ਕੀ ਹੈ ਜਦੋਂ ਇੱਥੇ ਆ ਕੇ ਸਭ ਤੋਂ ਪਹਿਲਾਂ ਮਤਲਬ ਕਮੈਂਟ ਕੀ ਹੁੰਦਾ, ਫਸਟ ਕਮੈਂਟ ਕੀ ਕਰਦੇ? ਕਿਉਂਕਿ ਜਿਹੜੇ ਰੈਗੂਲਰ ਕਸਟਮਰ ਆ ਉਹ ਤਾਂ ਹੈਗੇ ਹੀ ਹੈਗੇ ਆ, ਤੇ ਆਮ ਲੋਕਾਂ ਦਾ ਫਸਟ ਕਮੈਂਟ ਕੀ?
ਆਮ ਬਈ ਹਰ ਇੱਕ ਬੰਦਾ ਕਹਿੰਦਾ ਵੀ ਸਾਨੂੰ ਖੁਸ਼ੀ ਹੋਈ ਆ ਵੀ ਪੰਜਾਬੀ ਬੰਦਾ ਖੜਾ ਹੈ। ਸਟਾਰਟਿੰਗ ਤੋਂ ਮੈਂ, ਕਿਉਂਕਿ ਪਹਿਲਾਂ ਮੈਂ ਸੁਣਦਾ ਹੁੰਦਾ ਸੀ ਵੀ ਲੋਕ ਕਹਿੰਦੇ ਸੀ ਵੀ ਯਾਰ ਇਹ ਗਲਤ ਹੈ, ਪਰ ਆਪਣੇ ਕੋਲੇ ਸਟਾਰਟਿੰਗ ਤੋਂ ਹੀ ਪੋਜ਼ੀਟਿਵ ਵਾਈਬਸ ਆਈਆਂ ਨੇ ਕਸਟਮਰ ਦੀਆਂ। ਹੁਣ ਵੀ ਜੇ ਕੋਈ ਨਵਾਂ ਬੰਦਾ ਆਉਂਦਾ ਤਾਂ ਉਹ ਕਹਿੰਦਾ ਵੀ ਯਾਰ ਸਾਨੂੰ ਖੁਸ਼ੀ ਹੋਈ ਹੈ ਪੰਜਾਬੀ ਬੰਦਾ ਖੜਾ। ਹਾਂਜੀ
ਤਾਂ ਤਾਂ ਤੁਹਾਨੂੰ ਵੀ ਉਹਦੇ ਨਾਲ ਹੌਸਲਾ ਮਿਲਦਾ ਹੋਣਾ ਸਰ?
ਬਿ ਬਿਲਕੁਲ ਬਈ, ਉਸੇ ਹੌਸਲੇ ਕਰਕੇ ਆਪਾਂ ਖੜ੍ਹੇ ਸੀਗੇ ਹੈ ਨਾ, ਉਸੇ ਹੌਸਲੇ ਕਰਕੇ ਅੱਜ ਇੱਕ ਸਾਲ ਹੋ ਗਿਆ। ਉਦੋਂ ਕਿੰਨ ਉਦੋਂ ਵੀ ਗਰਮੀ ਸੀਗੀ ਜਦੋਂ ਤੁਸੀਂ ਪਹਿਲਾਂ ਸਟਾਰਟਿੰਗ 'ਤੇ ਕਵਰ ਕੀਤਾ ਸੀ ਹੈ ਨਾ, ਅਤੇ ਹੁਣ ਵੀ ਉਹ ਗਰਮੀ ਵਾਲਾ ਟਾਈਮ ਹੈ।
ਹਾਂ ਬਿਲਕੁਲ।
ਅਤੇ ਹੁਣ ਤਾਂ ਈਵਨ ਕਿ ਜਦੋਂ ਚਾਰ ਫੂਡ ਕਾਰਟਸ ਹੋ ਗਈਆਂ ਤਾਂ ਹੁਣ ਲੋਕਾਂ ਦਾ ਹੋਰ ਰੁਝਾਨ ਆ, ਹੁਣ ਹੁਣ ਫਰੈਂਚਾਈਜ਼ੀ ਬਾਰੇ ਪੁੱਛਦੇ ਨੇ ਵੀ ਕਿੱਦਾਂ ਦਿਓਗੇ, ਕਿਵੇਂ ਡੀਲ ਕਰਾਂਗੇ ਹੈ ਨਾ। ਹਾਂਜੀ ਬਈ।
ਬਿਲਕੁਲ। ਚਲੋ ਬਾਬਾ ਮਿਹਰ ਕਰੇ ਵੀ ਸਾਰਿਆਂ ਨਾਲ। ਬਾਈ ਜੀ ਹੁਣਾਂ ਨਾਲ ਗੱਲਬਾਤ ਕਰੀਏ। ਪਹਿਲਾਂ ਟੈਟੂ ਤੋਂ ਸ਼ੁਰੂਆਤ ਕਰਨੀ ਹੈ ਤੇ ਬਾਈ ਜੀ ਦੀ ਬਾਂਹ ਦੇ ਉੱਤੇ ਇੱਕ ਨਾ ਟੈਟੂ ਬਣਿਆ, ਤੇ ਟੈਟੂ ਤੁਸੀਂ ਜਦੋਂ ਦੇਖੋਗੇ ਤਾਂ ਤੁਹਾਨੂੰ ਜਿਹੜੇ ਬਾਈ ਨਾਲ ਅਸੀਂ ਗੱਲ ਕਰ ਰਹੇ ਸੀ ਉਹਦੀ ਤਸਵੀਰ ਤੁਹਾਡੇ ਅੱਖਾਂ ਦੇ ਸਾਹਮਣੇ ਨਾਲ ਦੀ ਨਾਲ ਆ ਗਈ ਹੋਣੀ ਹੈ। ਕਹਿੰਦੇ ਅਕਸਰ ਬਾਂਹ ਦੇ ਉੱਪਰ ਟੈਟੂ ਬਣੇ ਦੇਖੇ ਹੋਣੇ ਆ, ਬਹੁਤ ਤਰ੍ਹਾਂ ਦੇ ਟੈਟੂ ਲੋਕ ਬਣਾ ਲੈਂਦੇ ਆ, ਪਰ ਜ਼ਿਆਦਾਤਰ ਕੋਈ ਦਾਦਾ ਦਾਦੀ ਦਾ ਬਣਾ ਲੈਂਦਾ, ਕੋਈ ਮੰਮੀ ਦਾ ਬਣਾ ਲੈਂਦਾ, ਕੋਈ ਫਾਦਰ ਦਾ ਬਣਾ ਲੈਂਦਾ, ਪਰ ਇਹਨੇ ਭਰਾ ਦਾ ਟੈਟੂ ਬਣਾਇਆ।
ਹੁਣ ਤੁਸੀਂ ਅਕਸਰ ਕਹਿੰਦੇ ਕਹਿੰਦੇ ਨਿੱਕੇ ਨਿੱਕਿਆਂ ਦੇ ਤੇ ਪਿਆਰ ਬਹੁਤ ਹੁੰਦਾ, ਪਰ ਵੱਡੇ ਹੋ ਕੇ ਆਪਸ 'ਚ ਸ਼ਰੀਕ ਬਣ ਜਾਂਦੇ ਆ, ਪਰ ਇੱਥੇ ਇੱਕ ਅਲੱਗ ਤਸਵੀਰ ਦਿਖਾਈ ਦੇ ਰਹੀ ਹੈ। ਤਾਂ ਇੱਕ ਭਰਾ ਨੇ ਭਰਾ ਦੀ ਜਿਹੜੀ ਤਸਵੀਰ ਆਪਦੀ ਬਾਂਹ ਦੇ ਉੱਪਰ ਬਣਾਈ ਹੈ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਪ੍ਰਾਈਮ ਏਸ਼ੀਆ ਦੇ ਬਹੁਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਮੈਂ ਜਿਵੇਂ ਕਿਹਾ ਵੀ ਜਿਹੜਾ ਬਾਂਹ ਦੇ ਉੱਪਰ ਟੈਟੂ ਬਣਾਇਆ, ਇਹਦੇ ਪਿੱਛੇ ਰਾਜ ਕੀ ਹੈ? ਪਹਿਲਾਂ ਤਾਂ ਇਹਦੇ ਪਿੱਛੇ ਦੱਸੋ।
ਇਹ ਬਾਈ ਜੀ ਬਸ ਮੇਰਾ ਵੈਸੇ ਹੀ ਸ਼ੌਂਕ ਸੀਗਾ ਬਾਈ, ਕੋਈ ਟੈਟੂ ਮਤਲਬ ਬਣਵਾਉਣੇ ਸੀ ਬੋਡੀ ਤੇ ਮੈਂ, ਪਰ ਮੈਨੂੰ ਐਂ ਸੀਗਾ ਵੀ ਟੈਟੂ ਬਣਵਾਵਾਂ ਜਿਹਦਾ ਕੋਈ ਮੀਨਿੰਗ ਹੋਵੇ, ਮੀਨਿੰਗਫੁਲ ਟੈਟੂ। ਮੇਰੇ ਲਗਭਗ ਬਾਈ ਜਿੰਨੇ ਬੋਡੀ ਦੇ ਟੈਟੂ ਬਣੇ ਆ, ਸਾਰੇ ਮੀਨਿੰਗਫੁਲ ਬਣੇ ਹੋਏ, ਜਿਹੜੇ ਤੁਸੀਂ ਇੱਧਰ ਦੇਖ ਸਕਦੇ ਹੋ, ਸਾਰਿਆਂ ਦਾ ਮੀਨਿੰਗਫੁਲ ਹੈ ਜੀ। ਤੇ ਉਹ ਬਸ ਸਾਡੀ ਅੰਡਰਸਟੈਂਡਿੰਗ ਜ਼ਿਆਦਾ ਜੀ ਬਚਪਨ ਤੋਂ ਹੀ ਦੋਨੇ ਭਰਾਵਾਂ ਦੀ, ਤਾਂ ਫਿਰ ਮੈਂ ਸੋਚਿਆ ਵੀ ਇਹਨਾਂ ਦਾ ਟੈਟੂ ਬਣਵਾ ਲਾਂ ਜੀ, ਹੋਰ ਟੈਟੂ ਬਣਵਾਉਣ ਨਾਲੋਂ। ਉਹਦੇ ਨਾਲ ਹੀ ਬਾਂਹ ਹੋਰ ਵੀ ਚੰਗੀ ਵਧੀਆ ਲੱਗਦੀ ਹੈ ਜੀ।
ਬਈ, ਤੁਹਾਨੂੰ ਪੁੱਛਦੇ ਤਾਂ ਹੋਣਗੇ ਵੀ ਇਹ ਟੈਟੂ ਕਿਹਦਾ ਹੈ? ਸਵਾਲ ਸਭ ਤੋਂ ਵੱਡਾ, ਕਿਉਂਕਿ ਤੁ- ਅਗਲਾ ਕਹਿੰਦਾ ਵੀ ਤੁਹਾਡਾ ਫਾਦਰ ਤਾਂ ਲੱਗਦੇ ਨਹੀਂ, ਵੀ ਇਹ ਹੈ ਕੌਣ?
ਹਾਂ ਹਾਂ ਪੁੱਛਦੇ ਜੀ, ਪੁੱਛਦੇ। ਬਾਕੀ ਹੁਣ ਲਗਭਗ ਅ, ਬਠਿੰਡੇ ਦੇ ਵਿੱਚ ਤਾਂ ਜੀ ਲੋਕ ਜਾਣ ਹੀ ਜਾਂਦੇ ਵੀ ਉਹ ਬਾਈ ਦਾ ਟੈਟੂ ਆ, ਸਿੱਧੂ ਕ੍ਰਾਂਤੀ ਗਰੇਵਾਲ ਦਾ ਟੈਟੂ ਆ। ਹਾਂਜੀ ਹਾਂਜੀ।
ਤੇ ਅ, ਜਦੋਂ ਜਦੋਂ ਤੁਸੀਂ ਇਹ ਟੈਟੂ ਬਣਾ ਕੇ ਆਪਦੇ ਦੋਸਤਾਂ ਮਿੱਤਰਾਂ 'ਚ ਵਿਚਰਦੇ ਸੀ ਤਾਂ ਕਿਹਾ ਨਹੀਂ ਯਾਰ ਭਰਾ ਦਾ ਟੈਟੂ ਕਿੱਧਰ ਬਣਾ ਲਿਆ?
ਹਾਂ ਜੀ, ਕਹਿੰਦੇ ਆ ਜੀ ਲੋਕ, ਕਿਉਂਕਿ ਅੱਡੋ ਅੱਡ ਅੱਜ ਕੱਲ੍ਹ ਲੋਕਾਂ ਦਾ ਮਾਈਂਡ ਸੈਟ ਹੋਰ ਆ, ਲੋਕ ਮਾਡਰਨ ਟੈਟੂ ਚਾਹੁੰਦੇ ਆ ਥੋੜੇ, ਤੇ ਆਪਾਂ ਫੈਮਿਲੀ ਦਾ ਟੈਟੂ ਬਣਾਇਆ ਜੀ ਆਪਦੀ ਦਾ ਚੱਕੀ।
ਤਾਂ ਬਈ, ਜਿਵੇਂ ਤੁਸੀਂ ਵਿਦੇਸ਼ ਦੀ ਧਰਤੀ ਤੇ ਕੰਮ ਕੀਤਾ, ਤਕਰੀਬਨ ਤਿੰਨ ਸਾਲ ਕੰਮ ਕਰਕੇ ਆਏ ਹੋ, ਤਾਂ ਇੱਕੋ ਦਮ ਜਦੋਂ ਇੱਧਰ ਆਏ, ਭਰਾ ਨੇ ਆਵਾਜ਼ ਮਾਰੀ, ਤਾਂ ਦਿਲ ਦੇ ਵਿੱਚ ਚੱਲਿਆ ਨਹੀਂ ਵੀ ਯਾਰ ਇੱਥੋਂ ਕਾਰੋਬਾਰ ਛੱਡ ਕੇ ਉਸ ਪੰਜਾਬ ਚੋਂ ਜਿੱਥੇ ਗਏ ਸੀ, ਵਿਦੇਸ਼ 'ਚ ਭੱਜ ਕੇ ਗਏ ਸੀ, ਵੀ ਯਾਰ ਇੱਥੇ ਤਾਂ ਹੈ ਹੀ ਨਹੀਂ ਕੁਛ, ਭੱਜ ਚੱਲੋ? ਉਦੋਂ ਉਦੋਂ ਦਿਮਾਗ ਦੇ ਵਿੱਚ ਇਹੀ ਸੀ ਵੀ ਇੱਥੋਂ ਯਾਰ ਇੱਥੇ ਤਾਂ ਖਤਮ ਹੋ ਗਿਆ ਪੰਜਾਬ?
ਉਸ ਟਾਈਮ ਬਾਈ ਜੀ ਅਸੀਂ ਬੜਾ ਟਰਾਈ ਕੀਤਾ ਜੀ, ਸਾਨੂੰ ਕੋਈ ਜ਼ਿਆਦਾ ਅੱਛੀ ਓਪਰਚੁਨਿਟੀ ਨਹੀਂ ਮਿਲ ਰਹੀ ਸੀ ਕੰਮ ਦੀ ਜਾਂ ਕੋਈ ਹੋਰ ਤਰ੍ਹਾਂ ਦੀ, ਤੇ ਇੰਨੀ ਇਨਕਮ ਵੀ ਨਹੀਂ ਹੁੰਦੀ ਸੀਗੀ ਵੀ ਆਪ ਦਾ ਬਿਜ਼ਨਸ ਸਟਾਰਟ ਕਰੀਏ, ਤਾਂ ਇਸ ਲਈ ਉਸ ਟਾਈਮ ਹਾਲਾਤ ਇੱਦਾਂ ਦੇ ਸੀਗੇ ਵੀ ਬਾਹਰ ਜਾਣਾ ਪਿਆ ਜੀ। ਪਰ ਜਦੋਂ ਉਸ ਤੋਂ ਬਾਅਦ ਜਦੋਂ ਇੱਧਰ ਆਪਾਂ ਸਟੈਪ ਚੱਕਿਆ ਜੀ, ਤਾਂ ਇਹਦਾ ਬਹੁਤ ਵਧੀਆ ਰਿਸਪੌਂਸ ਮਿਲਿਆ ਪਬਲਿਕ ਦਾ ਜੀ ਆਪਾਂ ਨੂੰ। ਤੇ ਫਿਰ ਜਦੋਂ ਇਹ ਵਧੀਆ ਰੁੜ ਪਿਆ ਜੀ, ਫਿਰ ਉਸ ਤੋਂ ਬਾਅਦ ਅਸੀਂ ਪਲਾਨ ਕੀਤਾ ਵੀ ਇੱਥੇ ਉੱਥੇ ਮੈਂ ਕਿਸੇ ਲਈ ਮਿਹਨਤ ਕਰ ਰਿਹਾ ਜੀ, ਇੱਥੇ ਆਪ ਦੀ ਲਈ ਮਿਹਨਤ ਕਰਾਂਗੇ। ਤਾਂ ਹੁਣ ਇੱਥੇ ਇਕੱਠੇ ਮਿਹਨਤ ਕਰ ਰਹੇ ਜੀ, ਤਾਂ ਇਸ ਲਈ ਹੁਣ ਆਪਣੀਆਂ ਚਾਰ ਫੂਡ ਕਾਰਟਸ ਹੋ ਗਈਆਂ, ਹਲੇ ਹੋਰ ਵੀ ਬੜੇ ਪਲਾਨ ਨੇ ਜੀ, ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਵੀ ਚੈਨ ਨੂੰ ਹੋਰ ਉੱਤੇ ਤੱਕ ਲੈ ਕੇ ਜਾਣਾ ਜੀ।
ਲੜਦੇ ਕਿੰਨਾ ਕਹਿ ਦੋਨੇ ਭਰਾ?
ਲੜੇ ਤਾਂ ਅਸੀਂ ਕਦੇ ਮੈਨੂੰ ਲੱਗਦਾ ਛੋਟੇ ਹੁੰਦੇ ਹੀ ਲੜੇ ਆ ਜੀ, ਤੇ ਉਸ ਤੋਂ ਬਾਅਦ ਅਸੀਂ ਕਦੇ ਲੜੇ ਵੀ ਹੈ ਨਹੀਂ ਜੀ।
ਤੇ ਇੱਥੇ ਤਾਂ ਕਾਰਡ ਤੇ ਝੜਕ ਝੁੜਕ ਦਾ ਨਾ, ਉਹ ਯਾਰ ਤੂੰ ਆਹ ਕੀ ਕਰਤਾ, ਇਹ ਕਦੇ ਨਾ ਕਦੇ ਹੁੰਦਾ ਇੱਥੇ ਚੱਲਦੇ?
ਮਾੜਾ ਮੋਟਾ ਹੋ ਜਾਂਦਾ ਜੀ ਕਈ ਵਾਰੀ, ਵੈਸੇ ਅਸੀਂ ਲੜੇ ਨਹੀਂ ਹੈਗੇ ਕਦੇ ਜੀ। ਉਹ ਮਾੜਾ ਮੋਟਾ ਕਈ ਵਾਰੀ ਝਟਕ ਝੁੜਕ ਹੋ ਜਾਂਦਾ ਜਦੋਂ ਰਾ- ਜ਼ਿਆਦਾ ਰਸ਼ ਹੋ ਜਾਏ ਕਸਟਮਰ ਦਾ, ਤਾਂ ਕੋਈ ਵੀ ਜਿਵੇਂ ਗਲਤੀ ਕਰਦੇ ਤਾਂ ਇੱਕ ਦੂਜੇ ਨੂੰ ਬੋਲ ਹੀ ਦਿੰਦੇ ਆ ਜੀ।
ਹਾਂ।
ਹਾਂ, ਸਾਰੇ ਇੱਕ ਦੂਜੇ ਨੂੰ ਕਹਿ ਦਿੰਦੇ, ਕੋਈ ਨਾ ਕੋਈ ਕਹਿ ਦਿੰਦਾ ਜੀ।
ਕੀਤਾ ਕਿਤੇ ਭਰਾ- ਭਰਾ ਦੀ ਗੱਲ ਦਾ ਗੁੱਸਾ ਕੀਤਾ ਕਦੇ?
ਨਹੀਂ, ਗੁੱਸਾ ਤਾਂ ਨਹੀਂ ਕਦੇ ਵੀ ਕੀਤਾ ਜੀ। ਹਾਂ ਬਾਈ, ਸਾਡੇ 'ਚ ਕੋਈ ਇਦਾਂ ਦੀ ਲੜਾਈ ਹੋਈ ਨਹੀਂ ਕਦੇ, ਗੁੱਸਾ ਨਹੀਂ ਹੋਇਆ ਜੀ।
ਤਾਂ ਇੱਥੋਂ ਕਦੇ ਇਹ ਹੋਇਆ ਹੋਵੇ ਵੀ ਲੜਕੇ ਤਾਂ ਉੱਥੋਂ ਆਏ ਹੋ ਘਰੋਂ ਤੇ ਇੱਥੇ ਆ ਕੇ ਕਿਸੇ ਨੂੰ ਨੂਣ ਵੱਧ ਪਾਤਾ ਹੋਵੇ?
ਨਹੀਂ ਨਹੀਂ, ਇਦਾਂ ਦਾ ਤਾਂ ਨਹੀਂ ਕੁਝ ਵੀ ਹੋਇਆ ਜੀ ਕਦੇ, ਤੇ ਵਧੀਆ ਜਾ ਰਿਹਾ ਜੀ, ਟੇਸਟ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ ਜੀ ਹਲੇ ਤੱਕ ਤਾਂ ਜੀ। ਹਾਂ।
ਫੈਮਿਲੀ ਕੀ ਕਹਿੰਦੀ ਹੈ? ਕਿਉਂਕਿ ਫੈਮਿਲੀ ਨੇ ਕਿਹਾ ਨਹੀਂ ਵੀ ਪੁੱਤ ਤੂੰ ਤਾਂ ਉੱਥੇ ਵਧੀਆ ਸੀਗਾ, ਫੋਰਨ ਚ ਸੈੱਟ ਸੀ, ਤੂੰ ਉੱਥੇ ਕਿਉਂ ਛੱਡ ਕੇ ਆ ਗਿਆ?
ਫੈਮਿਲੀ ਨੇ ਤਾਂ ਜੀ ਸਾਨੂੰ ਕੋਈ ਕਦੇ ਕਹੀ ਨਹੀਂ ਹੈਗਾ। ਉਹਨਾਂ ਨੇ ਤਾਂ ਕਿਹਾ ਹੋਇਆ ਵੀ ਜਿਹੜਾ ਤੁਹਾਡਾ ਮਨ ਕਰਦਾ, ਜਿੱਦਾਂ ਕਰਦਾ ਵੀ ਬਸ ਉੱਦਾਂ ਕਰੋ, ਬਸ ਸਹੀ ਰਹੋ, ਆਪਦਾ ਸਹੀ ਬਿਜ਼ਨਸ ਕਰੋ ਵੀ ਸਹੀ ਬਾ ਐਵੇਂ ਨਾ ਹੋਵੇ ਵੀ ਕੱਲ੍ਹ ਨੂੰ ਕੋਈ ਲਾਂਭਾ ਆ ਕੇ ਕਹਿ ਦੇ ਵੀ ਭਾਈ ਤੁਹਾਡੇ ਮੁੰਡਿਆਂ ਨੇ ਆਹ ਕੰਮ ਗਲਤ ਕਰਤਾ, ਉਹ ਚੀਜ਼ ਨਾ ਹੋਵੇ। ਬਾਕੀ ਉਹਨਾਂ ਨੇ ਕਦੇ ਕੋਈ ਪੁੱਛਿਆ ਨਹੀਂ ਜੀ ਸਾਨੂੰ।
ਬਾਪੂ ਜੀ ਨੇ ਇਹ ਕਹਿਤਾ ਵੀ ਜੇ ਚੀਜ਼ ਦੇਣੀ ਹੈ ਤਾਂ ਵਧੀਆ ਦੇਣੀ ਹੈ, ਜੇ ਨੁਕਸਾਨ ਹੋ ਗਿਆ ਫਿਰ ਇੱਥੋਂ ਬੁਰਾ ਕੋਈ ਨਹੀਂ ਹੈ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਬਾਈ ਜੀ, ਹਾਂਜੀ
ਹਾਂ, ਤੇ ਇੱਥੇ ਇੱਥੇ ਲੋਕਾਂ ਦਾ ਰੁਝਾਨ ਕਿਵੇਂ ਆ? ਲੋਕ ਤੁਹਾਡੇ ਕੋਲੇ, ਕਿਉਂਕਿ ਇੱਕ ਨੌਜਵਾਨ ਹੋ, ਨੌਜਵਾਨ ਨੂੰ ਕਾਰਟ ਦੇ ਉੱਪਰ, ਕਿਉਂਕਿ ਆਪਣੇ ਪੰਜਾਬੀ ਖਾਸ ਕਰਕੇ ਇਹ ਕਾਰਟ ਤੋਂ ਦੂਰ ਚੱਲਦੇ ਨੇ, ਤਾਂ ਜਦੋਂ ਇੱਥੇ ਆ ਕੇ ਖੜਦੇ ਹੋ ਤਾਂ ਕਿਵੇਂ ਲੱਗਿਆ? ਇਹ ਲੱਗਿਆ ਜਾਂ ਨਹੀਂ ਇੱਕ ਵਾਰੀ ਓਪਰਾ ਜਾ ਵੀ ਯਾਰ ਉੱਥੇ ਵਧੀਆ ਸੀ, ਇੱਥੇ ਆ ਕੇ ਹੁਣ ਧੁੱਪੇ ਗਰਮੀ 'ਚ ਕਾਰਟ 'ਚ ਖੜਦੇ, ਉੱਥੇ ਏਸੀ 'ਚ ਕੰਮ ਕਰਦੇ ਸੀਗੇ?
ਹਾਂਜੀ। ਜਦੋਂ ਮੈਂ ਪਹਿਲੀ ਪਹਿਲੀ ਵਾਰ ਆਇਆ ਸੀਗਾ ਜੀ ਤਾਂ ਉਦੋਂ ਥੋੜ੍ਹਾ ਲੱਗਿਆ ਇੱਕ ਦੋ ਦਿਨ, ਬਟ ਜਦੋਂ ਹੌਲੀ ਹੌਲੀ ਰੂਟੀਨ ਬਣ ਗਈ ਡੇਲੀ, ਹੁਣ ਜਿਵੇਂ ਡੇਲੀ ਆਉਂਦੇ ਨੇ ਕਸਟਮਰ ਇੱਥੇ ਡੇਲੀ ਡੇਲੀ, ਪਹਿਲਾਂ ਤਾਂ ਅਗਲਾ ਪੁੱਛਦਾ ਬਾਈ ਕੀ ਹਾਲ ਚਾਲ ਹੈ, ਉਸ ਤੋਂ ਬਾਅਦ ਅਗਲਾ ਔਡਰ ਦਿੰਦਾ ਜੀ। ਹੁਣ ਜੇ ਇੱਥੇ ਨਾ ਆਈਏ ਉਦੋਂ ਸਾਡਾ ਜੀਅ ਨਹੀਂ ਲੱਗਦਾ ਜੀ। ਵੈਸੇ ਬਹੁਤ ਵਧੀਆ ਚੱਲ ਰਿਹਾ ਜੀ ਸਾਡਾ।
ਘਰੇ ਘਰੇ ਜੀ ਨਹੀਂ ਲੱਗਦਾ ਫਿਰ?
ਨਹੀਂ ਨਹੀਂ, ਸ਼ਾਮ ਨੂੰ ਤਾਂ ਸਾਡਾ ਘਰੇ ਜੀਅ ਲੱਗਦਾ ਨਹੀਂ। ਮੈਨੂੰ ਲੱਗਦਾ ਮੈਨੂੰ ਛੇ ਸੱਤ ਮਹੀਨੇ ਹੋ ਗਏ ਆਏ ਨੂੰ, ਮੈਂ ਸ਼ਾਮ ਦੁਬਈ ਦੀ ਦੇਖੀ ਨਹੀਂ, ਇੱਥੇ ਹੀ ਹੁੰਦੇ ਆ ਸ਼ਾਮ ਨੂੰ ਅਸੀਂ ਡੇਲੀ।
ਹਾਂ, ਤੇ ਭਰਜਾਈ ਨਾਲ ਅੰਡਰਸਟੈਂਡਿੰਗ ਕਿਵੇਂ ਆ? ਤਾਂ ਕਦੇ ਕਦੇ ਭਰਜਾਈ ਨੇ ਨਹੀਂ ਕਿਹਾ ਵੀ ਯਾਰ ਤੂੰ ਛੋਟੇ ਆਹ ਕੰਮ ਐ ਨਹੀਂ ਕਰਨਾ, ਛੋਟੇ ਆਹ ਕੰਮ ਐ ਕਰ?
ਨਹੀਂ ਨਹੀਂ, ਅੰਡਰਸਟੈਂਡਿੰਗ ਜੀ ਸਾਡੀ ਸਾਰੀ ਫੈਮਿਲੀ ਦੀ ਬਹੁਤ ਹੀ ਵਧੀਆ ਬਣੀ ਹੋਈ ਹੈ ਵਾਹਿਗੁਰੂ ਦੀ ਮਿਹਰ ਨਾਲ। ਕਦੇ ਸਾਡੀ ਫੈਮਿਲੀ 'ਚ ਕੋਈ ਇੱਦਾਂ ਦਾ ਹੋਈ ਨਹੀਂ ਹੈਗੀ ਨੋਕ ਚੋਕ ਜੀ।
ਹੂੰ
ਹਾਂ, ਬਾਕੀ ਸਭ ਦੀ ਅੰਡਰਸਟੈਂਡਿੰਗ ਵੀ ਵਾ, ਅੱਖਾਂ ਨਾਲ ਵੀ ਕਈ ਵਾਰ ਗੱਲ ਹੋ ਜਾਂਦੀ ਵੀ ਠੀਕ ਹੈ ਵੀ ਆਹ ਚੀਜ਼ ਤੋਂ ਗਲਤ ਹੈ, ਇਹਨੂੰ ਬਸ ਸਹੀ ਕਰ ਦਿਓ।
ਇਸ਼ਾਰੇ ਨਾਲ ਹੀ ਸਮਝਾ ਦਈਦਾ। ਹਾਂ, ਤਾਂ ਹੁਣ ਹੁਣ ਅੱਗੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ।
ਬਹੁਤ ਸਾਰੇ ਨੌਜਵਾਨ ਜਿਹੜੇ ਵਿਦੇਸ਼ ਗਏ ਆ, ਬਹੁਤ ਸਾਰੇ ਉੱਥੇ ਜਾ ਕੇ ਹਜੇ ਵੀ ਕੰਮ ਦੇ ਕਾਰ ਦੇ ਵਿੱਚ ਸੈੱਟ ਨਹੀਂ ਗਏ, ਬਹੁਤ ਸਾਰੇ ਹੋ ਚੁੱਕੇ ਤੇ ਪਰ ਬਹੁਤ ਹਜੇ ਸਟਰਗਲ ਹੀ ਕਰ ਰਹੇ ਆ, ਤੁਸੀਂ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਜੇ ਉੱਥੇ ਸੈੱਟ ਆ ਰਿਹਾ ਤਾਂ ਉਹਨਾਂ ਦਾ ਵੀ ਜੇ ਸਹੀ ਆ ਜੇ ਕੋਈ, ਕਿਉਂਕਿ ਆਪਾਂ ਉੱਥੇ ਵੀ ਮਿਹਨਤ ਕਰ ਰਹੇ ਹਾਂ ਜੀ, ਉੱਥੇ ਆਪਾਂ ਕਿਸੇ ਲਈ ਮਿਹਨਤ ਕਰ ਰਹੇ ਹਾਂ। ਜੇ ਆਪਾਂ ਇੱਥੇ ਆ ਕੇ ਕੰਮ ਕਰਾਂਗੇ ਆਪਦੇ ਪੰਜਾਬ ਦੇ ਵਿੱਚ, ਆਪਦੇ ਇੰਡੀਆ ਦੇ ਵਿੱਚ, ਤਾਂ ਇੱਥੇ ਆਪਾਂ ਆਪਦੇ ਲਈ ਕੰਮ ਕਰਾਂਗੇ, ਆਪਣੇ ਆਪਣੇ ਲਈ ਕੰਮ ਕਰਾਂਗੇ। ਨਾ ਕੋਈ ਇੱਥੇ ਕਿਸੇ ਦੀ ਨੋਕ ਝੋਕ ਆ ਜੀ। ਉੱਥੇ ਕਿਸੇ ਦੇ ਥੱਲੇ ਆਪਾਂ ਨੂੰ ਕੰਮ ਕਰਨਾ ਪੈਂਦਾ ਜੀ, ਅਤੇ ਇੱਥੇ ਆਪਾਂ ਖੁਦ ਆਪਦੇ ਓਨਰ ਆ ਜੀ। ਹੁਣ ਜਿਵੇਂ ਅਸੀਂ ਕਰ ਰਹੇ ਹਾਂ, ਸਾਨੂੰ ਕੋਈ ਇੱਥੇ ਪੁੱਛਣ ਵਾਲਾ ਹੈ ਨਹੀਂ ਵੀ ਤੁਸੀਂ ਇੱਥੇ, ਨਾ ਕੋਈ ਐਂ ਕਹਿਣ ਵਾਲਾ ਵੀ ਆਹ ਟਾਈਮ ਤੂੰ ਅੱਜ ਆਇਆ ਨਹੀਂ ਕੰਮ 'ਤੇ ਜਾਂ ਤੇਰੀ ਤਨਖਾਹ ਕੱਟੀ ਜਾਊਗੀ। ਇੱਥੇ ਆਪਾਂ ਆਪਦੇ ਮਾਲਕ ਖੁਦ ਆ ਜੀ।
ਹੁਣ ਦਿਓਰ ਭਾਬੀ ਦੀ ਅੰਡਰਸਟੈਂਡਿੰਗ ਕਿਵੇਂ ਹੈ? ਕਹਿੰਦਾ ਪਹਿਲਾਂ ਤਾਂ ਹਸਬੰਡ ਵਾਈਫ ਸੀ, ਚੱਲ ਜਾਂਦਾ ਸੀ, ਪਰ ਹੁਣ ਕਿਵੇਂ ਹੈ? ਕਹਿੰਦੇ ਇਹਨਾਂ ਦੇ ਮਸ਼ਕਰੀਆਂ ਵੀ ਆਪਦੀ ਭਾਬੀ ਦਿਓਰ ਵਾਲੀਆਂ ਚੱਲਦੀਆਂ ਰਹਿੰਦੀਆਂ।
ਸਰ, ਅੰਡਰਸਟੈਂਡਿੰਗ ਤਾਂ ਬਹੁਤ ਬੈਸਟ ਹੈ ਸਟਾਰਟਿੰਗ ਤੋਂ ਹੀ, ਕਿਉਂਕਿ ਸਾਡਾ ਰਿਸ਼ਤਾ ਅਸੀਂ ਦਿਓਰ ਭਰਜਾਈ ਘੱਟ, ਅਸੀਂ ਭੈਣ ਭਰਾ ਵੱਧ ਰਹੇ ਹਾਂ।
ਹਾਂ,
ਅਸੀਂ ਚੌੜ ਵੀ ਉਸ ਤਰੀਕੇ ਨਾਲ, ਸਾਡੀ ਸਾਡੀ ਸਭ ਕੁਝ ਉਸ ਤਰੀਕੇ ਨਾਲ ਵੀ ਅਸੀਂ ਭੈਣ ਭਰਾ ਹੀ ਬਣ ਕੇ ਰਹੇ ਹਾਂ ਸਟਾਰਟਿੰਗ ਤੋਂ ਹੀ।
ਮੈਂ ਉਦੋਂ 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 ਕਿਹਾ ਨਹੀਂ ਵੀ ਆਹ ਦੇਖੋ ਟੈਟੂ ਇਧਰੋਂ ਬਾਈ ਵਾਲਾ ਛਪਾ ਲਿਆ, ਵੀ ਉਹ ਤਾਂ ਮੈਂ ਛਪਾਉਣਾ ਸੀ?
ਨਹੀਂ ਨਹੀਂ, ਇੱਦਾਂ ਦਾ ਤਾਂ ਨਹੀਂ ਕੁਝ ਵੀ ਕਿਹਾ ਮੈਨੂੰ।
ਹਾਂ
ਮੈਨੂੰ ਵਧੀਆ ਲੱਗਿਆ ਵੀ ਇਹਨਾਂ ਦੇ 'ਚ, ਮਤਲਬ ਇਹਨਾਂ 'ਚ ਇੰਨਾ ਪਿਆਰ ਆ, ਤਾਂ ਮੈਂ ਵੀ ਇਸ ਚੀਜ਼ ਨੂੰ ਮੇਨਟੇਨ ਰੱਖਦੀ ਹਾਂ ਵੀ ਇਹਨਾਂ ਦਾ ਆਪਸ 'ਚ ਕੋਈ ਫਰਕ ਨਾ ਪਵੇ ਜਾਂ ਜਿਵੇਂ ਵੀ ਹੈ, ਜਾਂ ਮੈਂ ਵੀ ਇਹਨਾਂ ਨਾਲ ਮਤਲਬ ਉਸ ਤਰੀਕੇ ਨਾਲ ਹੀ ਰਹਿੰਦੀ ਹਾਂ।
ਭੈਣੇ, ਲੇਡੀਜ਼ ਦੇ ਉੱਪਰ ਨਾ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਘਰ ਬੰਨ੍ਹ ਕੇ ਰੱਖਣ ਦੀ, ਕਿਉਂਕਿ ਉਹਦੇ ਉਹਦੇ ਉੱਪਰ ਤਾਂ ਮੈਂ ਕਹਿੰਦਾ ਵੀ ਸਭ ਦੀ ਜ਼ਿੰਮੇਵਾਰੀ ਹੁੰਦੀ ਹੈ, ਬਾਹਰ ਦੀ ਵੀ ਘਰ ਦੀ ਵੀ। ਤਾਂ ਕਿੰਨੀ ਕਿੰਨਾ ਕੁ ਮੰਨਦੇ ਹੋ ਵੀ ਸਟਰਗਲ ਕਿੰਨਾ ਕੁ ਹੈ, ਜ਼ਿੰਮੇਵਾਰੀ ਕਿੱਡੀ ਕੁ ਵੱਡੀ ਹੈ?
ਇਸ ਚੀਜ਼ 'ਚ ਜ਼ਿੰਮੇਵਾਰੀ ਤਾਂ ਹੈ, ਕਿਉਂਕਿ ਮੈਨੂੰ ਇੱਥੋਂ ਦਾ ਵੀ ਸਿਸਟਮ ਦੇਖਣਾ ਪੈਂਦਾ ਸਾਰਾ, ਤਾਂ ਮਤਲਬ ਘਰ ਦਾ ਵੀ ਦੇਖਣਾ ਪੈਂਦਾ। ਬਾਕੀ ਕਈ ਵਾਰ ਸਿਸਟਮ ਇੱਦਾਂ ਦਾ ਹੋ ਜਾਂਦਾ ਵੀ ਜੇ ਮਾੜਾ ਮੋਟਾ ਕੋਈ ਆਪਸ 'ਚ ਸਾਡੀ ਹੁੰਦੀ ਹੈ ਤਾਂ ਉਸ ਚੀਜ਼ ਨੂੰ ਹੈਂਡਲ ਵੀ ਕਰਨਾ ਪੈ ਜਾਂਦਾ, ਵੀ ਇੱਕ ਦੂਜੇ ਨੂੰ ਸਮਝਾਈਦਾ ਵੀ ਐਂ ਨਹੀਂ ਐਂ ਹੁੰਦਾ। ਮਤਲਬ ਵੈਸੇ ਇੱਦਾਂ ਕਦੇ ਹੋਇਆ ਨਹੀਂ, ਪਰ ਕਦੇ ਕਦਾਈ ਹੋ ਜਾਂਦਾ ਜਦੋਂ ਉਹ ਸਿਸਟਮ ਦਾ ਉਹਦਾ ਦੇਖਣਾ ਪੈਂਦਾ ਸਾਰਾ, ਕਿਉਂਕਿ ਮੰਮੀ ਦੀ ਵੀ ਹਰ ਗੱਲ, ਡੈਡੀ ਦੀ ਵੀ ਹਰ ਗੱਲ ਮੰਨਣੀ ਪੈਂਦੀ ਹੈ, ਤਾਂ ਉਹ ਚੀਜ਼ ਦਾ ਸਰ ਸਿਸਟਮ ਦੇਖਣਾ ਪੈਂਦਾ।
ਕਦੇ ਇਹ ਤਾਂ ਨਹੀਂ ਹੋਇਆ ਵੀ ਮੈਂ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਜੇ ਬਾਈ ਨਾਲ ਲੜ ਪਏ ਹੋ ਤਾਂ ਇੱਥੇ ਆ ਕੇ ਕਿਹਾ ਵੀ ਅੱਜ ਆਪੇ ਜਾ, ਮੈਂ ਨਹੀਂ ਜਾਣਾ, ਆਪੇ ਸਾਂਭੋ ਆਪੇ ਸਾਰਾ ਕੁਝ?
ਨਹੀਂ ਨਹੀਂ, ਇੱਦਾਂ ਦਾ ਤਾਂ ਨਹੀਂ ਹੁੰਦਾ ਹੈਗਾ ਕਦੇ ਵੀ। ਮੌਕੇ 'ਤੇ ਹੋ ਜਾਂਦਾ, ਪਰ ਉਹ ਤੋਂ ਬਾਅਦ ਫਿਰ ਉਹੋ ਜਿਹਾ ਹੀ ਹੋ ਜਾਂਦਾ ਵੀ ਦੋ ਕੁ ਮਿੰਟ ਬਸ ਠੀਕ ਆ, ਉਸ ਤੋਂ ਬਾਅਦ ਚਲੋ ਚੱਲੀਏ ਕੰਮ 'ਤੇ, ਤਾਂ ਉਹ ਇੱਦਾਂ ਦਾ ਮਤਲਬ।
ਨਹੀਂ, ਇੱਥੇ ਆ ਕੇ ਗੁੱਸਾ ਜਿਹਾ ਤਾਂ ਆਉਂਦਾ ਹੋਊਗਾ ਵੀ ਕਿ ਬਾਈ ਨਹੀਂ ਆਪੇ ਸਾਂਭ, ਆ ਪਿਆ ਤੇਰਾ ਸਾਰਾ ਸਮਾਨ ਜਾ।
ਨਹੀਂ ਨਹੀਂ, ਇੱਦਾਂ ਦਾ ਕੁਝ ਵੀ ਨਹੀਂ। ਇੱਥੇ ਆ ਕੇ ਮਤਲਬ ਉਸ ਤਰੀਕੇ ਨਾਲ ਹੀ ਕੰਮ ਕਰੀਦਾ ਜਿਵੇਂ ਡੇਲੀ ਕਰੀਦਾ। ਘਰੇ ਜਿਵੇਂ ਮਰਜ਼ੀ ਸਿਸਟਮ ਹੋਵੇ, ਪਰ ਇੱਥੇ ਆਪਦਾ ਬੈਸਟ ਦੇਈਦਾ।
ਅੱਛਾ, ਵੀ ਕਸਟਮਰ ਮੂਹਰੇ ਨਹੀਂ ਪਤਾ ਲੱਗਣ ਦਾ ਵੀ ਘਰੇ ਲੜੇ, ਲੜਾਈ ਲੜਾਈ ਘਰੇ ਘਰੇ।
ਹਾਂਜੀ ਹਾਂਜੀ, ਲੜਾਈ ਘਰੇ ਘਰੇ ਬਸ।
ਹਾਂ, ਤੇ ਭੈਣ, ਕਿਉਂਕਿ ਜਿਵੇਂ ਸ਼ੁਰੂਆਤੀ ਦੌਰ 'ਚ ਆਪਾਂ ਗੱਲ ਕੀਤੀ ਸੀ, ਤੁਹਾਨੂੰ ਵੀ ਇਹ ਲੱਗਦਾ ਸੀ ਵੀ ਇੱਥੇ ਖੜਨਾ ਬਹੁਤ ਔਖਾ ਲੱਗਦਾ ਸੀਗਾ, ਤਾਂ ਹੁਣ ਕਿਵੇਂ ਜਿਵੇਂ ਫੂਡ ਚੇਨ ਵਧਣ ਲੱਗ ਗਈ ਹੈ, ਕਹਿੰਦੇ ਅਮਰੀਕਾ ਵਾਲਿਆਂ ਦੀ ਫੂਡ ਫੂਡ ਚੇਨ ਤਾਂ ਸੁਣੀ ਸੀ, ਪਰ ਹੁਣ ਪੰਜਾਬੀਆਂ ਦੀ ਫੂਡ ਚੇਨ ਵਧਣ ਲੱਗੀ ਹੈ, ਚਾਰ ਸੌ ਹੋ ਚੁੱਕੀਆਂ, ਤਾਂ ਫਿਊਚਰ ਬਾਈ ਕਹਿੰਦਾ ਵੀ ਲੰਮਾ ਹੀ ਆ ਤਾਂ।
ਹਾਂਜੀ, ਤਾਂ ਇਹ ਬਹੁਤ ਵਧੀਆ ਲੱਗ ਰਿਹਾ। ਸਟਾਰਟਿੰਗ ਤੁਹਾਨੂੰ ਦੱਸਿਆ ਸੀ ਮੈਂ ਵੀ, ਮਤਲਬ ਮੇਰੇ ਫਰੈਂਡ ਸਰਕਲ ਬੋਲਦੇ ਸੀ ਜਾਂ ਮਤਲਬ ਰਿਸ਼ਤੇਦਾਰ ਵੀ ਕਹਿੰਦੇ ਸੀਗੇ, ਅਤੇ ਵੀ ਬਾਅਦ 'ਚ ਵੀ ਕਹਿੰਦੇ ਰਹੇ ਆ ਵੀ ਤੂੰ ਕਿੱਧਰ ਉੱਧਰ ਖੜ੍ਹੀ ਆ ਜਾਂ ਜੋ ਵੀ ਹੈ, ਤਾਂ ਹੁਣ ਸਾਰੇ ਕਹਿੰਦੇ ਆ ਬਹੁਤ ਬੈਸਟ ਆ। ਹੁਣ ਇਨਫੈਕਟ ਜਿਹੜੇ ਮੇਰੇ ਰਿਸ਼ਤੇਦਾਰ ਆ ਉਹ ਕਹਿ ਰਹੇ ਆ ਵੀ ਅਸੀਂ ਆਪਦੇ ਬੇਟੇ ਨੂੰ ਇਹ ਕਰਕੇ ਦੇਣਾ।
ਮੈਂ ਤਾਂ ਮੈਨੂੰ ਤਾਂ ਇਹ ਪਤਾ ਲੱਗਾ ਤੁਹਾਡੇ ਬ੍ਰਦਰ ਵੀ ਆ ਗਏ।
ਹਾਂਜੀ, ਮੇਰੇ ਬ੍ਰਦਰ ਵੀ ਆ ਗਏ, ਬਾਕੀ ਸਾਡੇ ਰਿਸ਼ਤੇਦਾਰ ਵੀ ਕਹਿ ਜਿਹੜੇ ਬਾਹਰ ਗਏ ਆ ਮੇਰੇ ਰਿਲੇਟਿਵ, ਉਹ ਵੀ ਕਹਿ ਰਹੇ ਬਹੁਤ ਵਧੀਆ ਕੰਮ ਹੈ, ਵੀ ਮਤਲਬ ਬਾਹਰ ਨਾਲੋਂ ਇੱਥੇ ਬੈਸਟ ਹੈ, ਤੁਸੀਂ ਇਹ ਚੀਜ਼ ਸਟਾਰਟ ਕੀਤੀ ਆ। ਮਤਲਬ ਉਹ ਕਹਿੰਦੇ ਵੀ ਇਹ ਚੀਜ਼ ਸਟਾਰਟ ਕਰਨ ਨੂੰ ਹੌਸਲਾ ਚਾਹੀਦਾ, ਵੀ ਤੁਸੀਂ ਮਤਲਬ ਫਸਟ ਉਹ ਕੀਤਾ ਤਾਂ ਪ੍ਰਾਇਓਰਿਟੀ ਦਿੱਤੀ ਹੈ ਇਸ ਚੀਜ਼ ਨੂੰ, ਤਾਂ ਬਹੁਤ ਉਹ।
ਬਾਕੀ ਕਹਿੰਦੇ ਹੁਣ ਤਾਂ ਲਾਂਭਾ ਹੀ ਨਹੀਂ ਕਿਸੇ ਦਾ, ਹੁਣ ਤਾਂ ਇਹ ਆ ਵੀ ਆਪਦਾ ਕੰਮ ਹੈ, ਜਦੋਂ ਮਰਜ਼ੀ ਘਰੇ ਜਾਓ, ਛੁੱਟੀ ਕਰੋ, ਬੈਠੋ, ਆਰਾਮ ਕਰੋ।
ਹਾਂਜੀ, ਇਸ ਚੀਜ਼ ਦਾ ਸਾਨੂੰ ਬਹੁਤ ਉਹ ਹੈ ਵੀ ਜਦੋਂ ਕਈ ਕਈ ਵਾਰ ਨਹੀਂ ਸਾਡਾ ਇੱਥੇ ਉਹ ਹੁੰਦਾ ਵੀ ਅਸੀਂ ਘਰੇ ਜਾ ਕੇ ਆਉਣਾ, ਤਾਂ ਅਸੀਂ ਮਤਲਬ ਸਾਡੇ ਚੀਜ਼ 'ਤੇ ਦਿਲ 'ਤੇ ਪ੍ਰੈਸ਼ਰ ਨਹੀਂ ਹੁੰਦਾ ਵੀ ਸਾਨੂੰ ਯਾਰ ਜਾਣਾ ਹੀ ਪਊਗਾ।
ਬਿਲਕੁਲ,
ਜੇ ਸਾਡਾ ਨਹੀਂ ਮਨ, ਜੇ ਅਸੀਂ ਬਿਮਾਰ ਹਾਂ ਤਾਂ ਅਸੀਂ ਨਾਰਮਲੀ ਕਲੋਜ਼ ਕਰਕੇ ਘਰੇ ਬਹਿ ਸਕਦੇ ਹਾਂ। ਸਾਨੂੰ ਇਸ ਚੀਜ਼ ਦੀ ਸਭ ਤੋਂ ਵੱਡੀ ਉਹ ਹੈ ਵੀ ਸਾਨੂੰ ਇਸ ਚੀਜ਼ ਦਾ ਪ੍ਰੈਸ਼ਰ ਨਹੀਂ ਹੈ।
ਇੱਕ ਚੀਜ਼ ਦਾ ਲਾਂਭਾ ਤਾਂ ਹੋਊਗਾ, ਮੈਂ ਦੱਸ ਦਿੰਦਾ ਬਾਈ ਨੂੰ, ਕਹਿੰਦਾ ਬਾਈ ਕਿਤੇ ਘੁਮਾ ਕੇ ਘੁਮਾ ਕੇ ਲਿਆਉਂਦਾ ਹੋਊਗਾ ਤਾਂ ਘੁਮਾਉਣ ਘੁਮਾਉਣ ਵਾਲਾ ਟਾਈਮ ਤਾਂ ਮਤਲਬ ਘੱਟ ਹੀ ਮਿਲਦਾ ਹੋਊ ਵੀ ਅੱਜ ਲੈ ਚੱਲੋ, ਅੱਜ ਰਹਿਣ ਦਿੰਨੇ ਆ।
ਨਹੀਂ ਬਈ, ਪਹਿਲਾਂ ਸੀਗਾ ਸਾਡੇ ਜਦੋਂ ਅਸੀਂ ਦੋਨੇ ਹੁੰਦੇ ਸੀਗੇ ਉਦੋਂ ਸਾਡੇ ਲਈ ਬਹੁਤ ਟਫ ਸੀਗਾ, ਕਿਉਂਕਿ ਉਦੋਂ ਮੈਂ ਘਰ ਦੇ ਕੰਮ ਵੀ ਮੈਂ ਹੀ ਕਰਨੇ ਸੀ ਤੇ ਇੱਥੇ ਵੀ ਕੰਮ ਮੈਂ ਹੀ ਕਰਨਾ ਸੀ।
ਜੀ
ਤੇ ਹੁਣ ਸਾਡੀ ਥੋੜ੍ਹੀ ਜਿਹੀ ਫੈਮਿਲੀ ਇੱਥੇ ਐਡਜਸਟ ਹੋ ਗਈ, ਤਾਂ ਕਰਕੇ ਉਸ ਵਜ੍ਹਾ ਕਰਕੇ ਹੁਣ ਮੈਨੂੰ ਘਰ ਦੇ ਕੰਮ ਨਹੀਂ ਹੁੰਦੇ।
ਲਿਆਂਦਾ ਨਵਾਂ ਬੰਦਾ ਤੁਸੀਂ ਦੁਬਈ ਵਾਲਾ,
ਹਾਂ, ਦੁਬਈ ਵਾਲਾ ਬੰਦਾ ਲੈਣਾ, ਇਹਦੀ ਵਜ੍ਹਾ ਕਰਕੇ ਫਿਰ ਅਸੀਂ ਘੁੰਮਣ ਵੀ ਚਲੇ ਜਾਂਦੇ ਹਾਂ। ਸਾਨੂੰ ਇੱਕ ਦੋ ਬੰਦੇ ਹੋਰ ਵੀ ਸਪੋਰਟ ਹੈ, ਅਸੀਂ ਇੱਕ ਦੋ ਵਾਰੀ ਗਏ ਹਾਂ ਘੁੰਮਣ, ਤਾਂ ਅਸੀਂ ਪਹਿਲਾਂ ਤਾਂ ਨਹੀਂ ਸਾਨੂੰ ਟਾਈਮ ਮਿਲਦਾ ਸੀ, ਹੁਣ ਜ਼ਰੂਰ ਮਿਲ ਜਾਂਦਾ। ਹਾਂ ਹਾਂ, ਹੁਣ ਹੁਣ ਹੋ ਗਿਆ, ਡਿਵਾਈਡ ਹੋ ਗਈਆਂ।
ਹੁਣ ਜ਼ਿੰਮੇਵਾਰੀਆਂ ਵੰਡਤੀਆਂ। ਕੀ ਕਹਿਣਾ ਚਾਹੋਗੇ, ਕਿਉਂਕਿ ਬਹੁਤ ਸਾਰੀਆਂ ਲੇਡੀਜ਼ ਹਰ ਕੰਮ ਦੇ ਵਿੱਚ ਸਾਥ ਤਾਂ ਦੇ ਦਿੰਦੀਆਂ, ਪਰ ਇਸ ਕੰਮ ਦੇ ਵਿੱਚ ਡਰਦੀਆਂ ਥੋੜਾ ਜਿਹਾ, ਆਪਣੇ ਖਾਸ ਕਰਕੇ ਕਹਿ ਸਕਦੇ ਜ਼ਿਮੀਂਦਾਰਾਂ ਦੀ, ਖਾਸ ਕਰਕੇ ਕਹਿੰਦੇ ਨੇ ਜ਼ਿਮੀਂਦਾਰ ਪਰਿਵਾਰ ਦੀਆਂ ਜਿਹੜੀਆਂ ਧੀਆਂ ਹੁੰਦੀਆਂ ਨੇ ਉਹ ਐਂ ਖੜਨਗੀਆਂ ਜਾ ਕੇ, ਐਂ ਰੇਹੜੀਆਂ ਤੇ ਜਾ ਕੇ ਵੇਚਣਗੀਆਂ। ਕੀ ਕਹਿਣਾ ਚਾਹੋਗੇ ਉਹਨਾਂ ਨੂੰ ਵੀ ਹੁਣ ਨਿਕਲੋ ਘਰਾਂ ਚੋਂ ਬਾਹਰ, ਜੇ ਮੋਢੇ ਨਾਲ ਮੋਢਾ ਲਾਉਂਗੇ ਤਾਂ ਹੀ ਚੱਲੂ ਕੰਮ?
ਬਿਲਕੁਲ, ਇਹ ਗੱਲ ਹੁਣ ਅੱਜ ਦੇ ਟਾਈਮ 'ਚ ਜਿਹੜਾ ਟਾਈਮ ਹੈ ਜੀ, ਇਹਦਾ ਟਾਈਮ ਇਹੀ ਹੈ ਵੀ ਜੇ ਆਪਣਾ ਸਾਰਾ ਪਰਿਵਾਰ ਕੰਮ ਕਰੂਗਾ, ਆਪਾਂ ਤਾਂ ਹੀ ਆਪਦੇ ਪਰਿਵਾਰ ਨੂੰ ਪਾਲ ਸਕਦੇ ਹਾਂ, ਕਿਉਂਕਿ ਇਕੱਲਾ ਸਿੰਗਲ ਬੰਦਾ, ਜਿਵੇਂ ਪਹਿਲਾਂ ਹੁੰਦਾ ਸਿੰਗਲ ਬੰਦਾ ਕੰਮ ਕਰਦਾ ਸੀ, ਬਾਕੀ ਸਾਰੇ ਖਾਂਦੇ ਸੀ ਬਹਿ ਕੇ, ਤਾਂ ਉਹ ਚੀਜ਼ ਤਾਂ ਬਿਲਕੁਲ ਨਹੀਂ ਰਹੀ ਹੁਣ। ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕੁੜੀਆਂ ਨੂੰ ਵੀ ਇਸ ਚੀਜ਼ 'ਚ ਕੋਈ ਸੰਗ ਸ਼ਰਮ ਨਹੀਂ, ਕਿਉਂਕਿ ਮੈਨੂੰ ਦੋ ਸਾਲ ਹੋ ਗਏ ਲਗਭਗ ਇੱਥੇ ਖੜਦੀ ਨੂੰ, ਅੱਜ ਤੱਕ ਮੇਰੇ ਨਾਲ ਕਿਸੇ ਨੇ ਮਿਸਯੂਜ਼ ਨਹੀਂ ਕੀਤਾ, ਕੋਈ ਮਿਸਗਾਈਡ ਨਹੀਂ ਕੀਤਾ, ਮੈਨੂੰ ਕੁਛ ਵੀ ਨਹੀਂ, ਕਿਸੇ ਨੇ ਕੁਛ ਨਹੀਂ ਕਿਹਾ, ਹੈ ਨਾ। ਤਾਂ ਮਤਲਬ ਸਾਰੇ ਕੋਈ ਜਿਹਦੇ ਮਤਲਬ ਏਜ ਦੇ ਅਕੋਰਡਿੰਗ ਕੋਈ ਭੈਣ ਕਹਿ ਦਿੰਦਾ, ਕੋਈ ਧੀ ਕਹਿ ਦਿੰਦਾ, ਬਹੁਤ ਰਿਸਪੈਕਟ ਦਿੰਦੇ ਆ। ਵੀ ਜਿਵੇਂ ਆਪਣੇ ਲੋਕ ਸੁਣਦੇ ਆ ਵੀ ਨਹੀਂ, ਇੱਥੇ ਖੜ੍ਹਨਾ ਕੁੜੀ ਲਈ ਸੇਫ ਨਹੀਂ ਹੈਗਾ, ਤਾਂ ਮੈਂ ਕਹਿੰਦੀ ਹਾਂ ਵੀ ਉੱਦਾਂ ਦੀ ਇੱਕ ਪਰਸੈਂਟ ਵੀ ਉਹੋ ਜਿਹੀ ਗੱਲ ਨਹੀਂ ਹੈਗੀ, ਮੈਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਈ। ਤਾਂ ਮੈਂ ਇਹੀ ਕਹਿਣਾ ਚਾਹੂੰਗੀ ਵੀ ਜੇ ਕਿਸੇ ਕੁੜੀ ਨੇ ਕੰਮ ਕਰਨਾ ਤਾਂ ਮਤਲਬ ਬਹੁਤ ਬੈਸਟ ਹੈ, ਬਹੁਤ ਬੈਸਟ ਲਾਈਫ।
ਫੈਮਿਲੀ ਫੰਕਸ਼ਨਾਂ ਦੇ ਵਿੱਚ ਇੱਕ ਨਵੀਂ ਪਹਿਚਾਣ ਤਾਂ ਮਿਲ ਗਈ ਹੋਣੀ ਵੀ ਇਹ ਉਹ ਸਿੱਧੂ ਕਰੰਚੀ ਵਾਲੇ ਆ ਇਹ।
ਹਾਂਜੀ ਹਾਂਜੀ, ਬਹੁਤ ਜਦੋਂ ਕਿਤੇ ਬਾਜ਼ਾਰ ਜਾਂਦੇ ਆ ਜਾਂ ਕਿਤੇ ਜਾਂਦੇ ਆ ਤਾਂ ਮੋਸਟਲੀ ਕਸਟਮਰ ਮਿਲ ਹੀ ਜਾਂਦੇ ਆ, ਤਾਂ ਉਹਦੇ ਕਹਿੰਦੇ ਨੇ ਸਿੱਧੂ ਵਾਲੇ, ਸਿੱਧੂ ਵਾਲੇ ਜਾਂ ਸਿੱਧੂ ਬਾਈ ਦੇ, ਜਾਂ ਮਤਲਬ ਬਹੁਤ ਉਸ ਚੀਜ਼ ਨਾਲ ਉਹ ਮਿਲਦੇ ਆ ਵੀ ਮੋਸਟਲੀ ਬਠਿੰਡੇ 'ਚ ਲੋਕ ਜਾਣਨ ਲੱਗੇ।
ਬਿਲਕੁਲ, ਹੁਣ ਤਾਂ ਬਠਿੰਡੇ ਤੋਂ ਬਾਹਰ ਵੀ ਲੱਗ ਗਏ।
ਹਾਂਜੀ, ਬਠਿੰਡੇ ਤੋਂ ਬਾਹਰ ਵੀ, ਜਿਵੇਂ ਆਪਣੀ ਤਲਵੰਡੀ ਸਾਬੋ ਹੋ ਗਈ, ਉੱਥੇ ਵੀ ਮਤਲਬ ਆਸੇ-ਪਾਸੇ ਏਰੀਏ ਦੇ ਬਹੁਤ ਲੋਕ ਜਾਣਦੇ ਆ ਜੀ ਆਸੇ-ਪਾਸੇ।
ਬਹੁਤ ਬਹੁਤ ਧੰਨਵਾਦ। ਬਿਲਕੁਲ, ਤਾਂ ਇਹ ਭੈਣ ਹੋਣਾ ਨੇ ਜਿਹੜੀ ਗੱਲ ਕੀਤੀ ਹੈ ਨਾ, ਇਹ ਗੱਲ ਦੇ ਵਿੱਚ ਬਹੁਤ ਚੀਜ਼ਾਂ ਸੱਚ ਨੇ, ਕਿਉਂਕਿ ਅੱਜ ਕੱਲ ਦਾ ਸਮਾਂ ਉਹ ਸਮਾਂ ਹੈ ਜਦੋਂ ਪੂਰਾ ਪੂਰਾ ਪਰਿਵਾਰ ਰਲ ਕੇ ਕੰਮ ਕਰਦਾ ਹੈ। ਇਸ ਕਾਰਡ ਦੇ ਉੱਪਰ ਇਹ ਦੋ ਭਰਾਵਾਂ ਦੀ ਜੋੜੀ ਨੇ ਵਧੀਆ ਕਾਰੋਬਾਰ ਸ਼ੁਰੂ ਕੀਤਾ, ਵਿਦੇਸ਼ ਤੋਂ ਇੱਕ ਭਰਾ ਵੀ ਵਾਪਸ ਆ ਚੁੱਕਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਦੇ ਨੌਜਵਾਨ ਇਹਨਾਂ ਰੇਹੜੀਆਂ ਦੇ ਉੱਪਰ ਖੜ ਕੇ ਕਾਰੋਬਾਰ ਕਰਨਗੇ ਤਾਂ ਆਉਣ ਵਾਲੇ ਫਿਊਚਰ ਦੇ ਵਿੱਚ ਪੰਜਾਬ ਵੀ ਕਾਮਯਾਬ ਹੋਏਗਾ। ਮੈਂ ਬਠਿੰਡਾ ਤੋਂ ਹੈਰੀ ਦੇ ਨਾਲ JassiBrar, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।